ਲੰਮੇ ਪੈ ਗਏ ਮੰਮੀ?
ਪੁੱਤ, ਲੰਮੀ ਕੀ ਪੈਣਾ ਵਾ, ਮੈਂ ਤਾਂ ਥੱਕ ਗਈ ਆਂ ਅੱਜ। ਅੱਗੇ ਹੈਗਾ, ਅੱਗੇ ਆ ਬਣਾ, ਜਿਹੜੀ ਚੀਜ਼ ਹੋਣੀ ਮੈਂ ਇੱਕੇ ਦਿਨ ਵਿੱਚ ਸਭ ਕੁਝ ਹੀ ਕਰ ਲੈਣਾ ਤੇ ਚੀਜ਼ਾਂ ਬਣਾ ਵੀ ਲੈਣੀਆਂ ਸਭ ਕੁਝ। ਮੈਂ ਕਦੀ ਕਿਸੇ ਨੂੰ ਆਵਾਜ਼ ਨਹੀਂ ਸੀ ਮਾਰੀ।
ਆਹੋ, ਇਹ ਤੇ ਕੰਮ ਵੀ ਬੜਾ ਪੈ ਜਾਂਦਾ ਵਾ।
ਆਹੋ, ਤੇ ਹੁਣ ਤੇ ਮੈਂ ਅੱਜ ਥੱਕ ਗਈ ਆ, ਸਰੀਰ ਵੀ ਹੁਣ ਮਾੜਾ ਹੋ ਗਿਆ ਵਾ।
ਹਾਂ।
ਤੇ ਹੁਣ ਪਹਿਲੀਆਂ ਗੱਲਾਂ ਥੋੜੀਆਂ ਵਾ।
ਆਹੋ, ਇਹ ਤੇ ਹੈ ਹੀ ਆ। ਉਹ ਖੋਆ ਮਾਰਦੇ ਵੀ ਨਾ ਤੇ ਮੌਰ ਜਿਹੜੇ ਪੀੜ ਕਰਨ ਲੱਗ ਪੈਂਦੇ ਆ।
ਹੋਰ ਕੀ ਆ, ਉਹ ਵੀ ਟਾਈਮ ਲੱਗਦਾ ਵਾ।
ਲੱਗਦਾ ਆਹੋ।
ਤੇ ਅੱਜ ਹੀ ਬਣਾਈਆਂ ਤੇ ਅੱਜ ਹੀ ਫਿਰ ਉਹਨੂੰ ਤੋਰਿਆ।
ਹਾਂ।
ਤੇ ਥੱਕ ਗਈ ਆ ਮੈਂ।
ਹਾਂ, ਥੱਕ ਤੇ ਜਾਈਦਾ ਹੀ ਆ।
ਆਹੋ, ਇੱਕ ਤੁਰੀ ਫਿਰਦੀ, ਇੱਕ ਕੁੱਟ ਕਟਾਈ ਵਿੱਚ ਚੀਜ਼ਾਂ ਪਾਈਆਂ, ਫਿਰ ਕਈ ਕੰਮ। ਖੋਏ ਦਾ ਕਿਤੇ ਥੋੜਾ ਜਿਹਾ ਕੰਮ ਵਾ।
ਆਹੋ, ਇਹ ਤੇ ਹੈ ਹੀ ਆ। ਹੁਣ ਬਸ ਤੁਸੀਂ ਵੀ ਲੱਗੇ ਰਹੇ ਪੋਤੇ ਨੂੰ ਖੁਸ਼ ਕਰਨ ਦੇ ਮਾਰੇ, ਤੇ ਸਾਨੂੰ ਵੀ ਇਹ ਵੀ ਚੱਲ ਉਹਨੂੰ ਦੇ ਆਈਏ।
ਪੋਤਾ ਤੇ ਜਾਨ ਵਾ, ਜੇ ਸਮਝਦੀ ਆ ਤੇ ਪੋਤਾ ਤੇ ਮੇਰੀ ਜਾਨ ਵਾ।
ਆਹੋ, ਉਹ ਤੇ ਹੈ ਹੀ।
ਉਹ ਤੋਂ ਬਗੈਰ ਤਾਂ ਮੈਂ ਮਿੰਟ ਨਹੀਂ ਰਹਿੰਦੀ। ਉਹ ਹੁਣ ਪੜ੍ਹਾਈ ਦਾ ਕਰਕੇ ਪਰਦੇਸ ਚ ਘਲਾਇਆ ਵਾ ਆਪਣੇ ਹੋਸਟਲ ਦੇ ਵਿੱਚ ਤੇ ਪਰਦੇਸ ਦਾ ਨੂੰ।
ਹੋਸਟਲ ਚ। ਪਰਦੇਸ ਹੀ ਹੋ ਜਾਂਦਾ ਵਾ ਕਿ ਜਦੋਂ ਲਾਗੇ ਨਾ ਹੋਣਾ ਨਿਆਣੇ ਨੂੰ ਤੇ ਪਰਦੇਸ ਹੀ ਹੁੰਦਾ, ਕਹਿੰਦੇ ਮੇਰੇ ਕੰਧ ਓਹਲੇ ਪਰਦੇਸ ਆ।
ਆਹੋ, ਤੇ ਮੈਂ ਤੇ ਆਖਿਆ ਸੀ ਆਊਗਾ, ਤੇ ਤੁਸੀਂ ਵੀ ਨਹੀਂ ਆਖਿਆ ਵੀ ਉਹਦੀ ਪੜ੍ਹਾਈ ਹੋਣ ਡਈ, ਉਹ ਆਂਹਦਾ ਨਹੀਂ ਮੈਂ ਆ ਸਕਦਾ।
ਉਹ ਮੰਮੀ ਉਹਨੇ ਨਾ ਅਸਾਈਨਮੈਂਟਾਂ ਬਣਾਉਣੀਆਂ ਸੀ, ਕਹਿੰਦਾ ਫਿਰ ਮੈਂ ਇੱਥੇ ਆ ਗਿਆ ਨਾ, ਤੇ ਕਹਿੰਦਾ ਫਿਰ ਮੈਨੂੰ ਇਹ ਹੋਣਾ ਵੀ ਪਾਪਾ ਇਕੱਲੇ ਲੱਗੇ ਰਹਿੰਦੇ ਡੰਗਰਾਂ ਦੇ ਵਿੱਚ ਤੇ ਫਿਰ ਮੈਂ ਵੀ ਕਰਵਾ ਦਾਂ। ਕਹਿੰਦਾ ਵੇਖ ਕੇ ਮੇਰੇ ਤੋਂ ਰਿਹਾ ਨਹੀਂ ਜਾਂਦਾ। ਤੁਹਾਨੂੰ ਪਤਾ ਜਦੋਂ ਆਉਂਦਾ ਬਹਿੰਦਾ ਤੇ ਹੈ ਨਹੀਂ।
ਆ ਬਹਿੰਦਾ ਤੇ ਨਹੀਂਗਾ, ਪਿਓ ਦੇ ਨਾਲ ਕੰਮ ਕਰਦਾ ਰਹਿੰਦਾ ਵਾ।
ਹਾਂ, ਤੇ ਕਹਿੰਦਾ ਫਿਰ ਮੇਰੀਆਂ ਅਸਾਈਨਮੈਂਟਾਂ ਜਿਹੜੀਆਂ ਉਹ ਰਹਿ ਜਾਣੀਆਂ ਵਾ।
ਪਰ ਮੇਰਾ ਮਿਲਣ ਨੂੰ ਬੜਾ ਜੀ ਕਰਦਾ।
ਆ ਚਲ ਫਿਰ ਅੱਗੇ ਹੁਣ ਛੁੱਟੀਆਂ ਆਉਣਗੀਆਂ ਤਾਂ ਕੀ ਪਤਾ ਆ ਹੀ ਜਾਵੇ।
ਉਹਦੇ ਨੇ ਤੇ ਮਿਲ ਆਉਣਾ ਵਾ।
ਆਹੋ ਮੰਮੀ, ਇਹ ਤਾਂ ਗੱਲ ਹੈਗੀ ਆ।
ਤੇ ਮੇਰਾ ਬੜਾ ਸੱਚੀ ਜੀ ਕਰਦਾ ਵਾ ਉਹਨੂੰ ਮਿਲਣ ਨੂੰ ਉਹਦੇ ਨੂੰ।
ਪਰ ਇਹ ਨਾ ਹੁਣ ਜੇ ਤੁਸੀਂ ਨਾ ਥੱਕੇ ਹੁੰਦੇ ਤੇ ਚੱਲ ਨਾਲ ਚੱਲ ਜਾਂਦੇ, ਪਰ ਇਹ ਫਿਰ ਸਫ਼ਰ ਵੀ ਬਥੇਰਾ ਪੈ ਜਾਣਾ ਸੀ।
ਸਫ਼ਰ ਬੜਾ, ਜੋਧੇ ਨੇ ਤੇ ਮੈਨੂੰ ਖੜਿਆ ਹੀ ਨਹੀਂ, ਇੱਕ ਵਾਰ ਵੀ ਨਹੀਂ ਮੈਨੂੰ ਆਖਿਆ ਵੀ ਚੱਲ ਮਾਤਾ ਤੂੰ ਵੀ ਨਾਲ ਚੱਲ।
ਨਹੀਂ, ਉਹਨੂੰ ਪਤਾ ਸੀ ਨਾ ਵੀ ਥੱਕੇ ਆ ਤੁਸੀਂ।
ਇਹ ਤਾਂ ਗੱਲ ਹੈ।
ਸਫ਼ਰ ਬੜਾ ਪੈ ਜਾਣਾ ਸੀਗਾ ਤੇ ਫਿਰ ਔਖਾ ਹੋ ਜਾਣਾ ਸੀ ਏਦਾਂ, ਫਿਰ ਬਿਮਾਰ ਹੋਣਾ ਹੀ ਫਾਇਦਾ ਕੀ?
ਚਲੋ ਵੇਖ ਲਾਂਗੇ।
ਹਾਂ।
ਜੇ ਨਾ ਆਊਗਾ ਤੇ ਕੋਈ ਨਹੀਂ, ਕੁਛ ਹੋਰ ਬਣਾ ਲਾਂਗੇ।
ਆਹੋ, ਇਹ ਤੇ ਹੈ ਹੀ।
ਫੇਰ ਮੈਂ ਆਖੂੰਗੀ ਮੈਨੂੰ ਵੀ ਮਿਲਾ ਲਿਆ।
ਹਾਂ।
ਹੈਂ, ਜੇ ਨਾ ਆਊਗਾ ਉਹਦਾ ਤੇ।
ਆਹੋ, ਤੇ ਸੱਚ ਮੰਮੀ, ਪਿੰਨੀਆਂ ਸੱਚ ਉਧਰ ਦਵਿੰਦਰ ਦੀਦੀ ਨੂੰ ਨਹੀਂ ਦੇ ਕੇ ਆਉਣੀਆਂ?
ਮੈਂ ਤੈਨੂੰ ਆਖਿਆ ਛੱਡ ਖਹਿੜਾ, ਇਹੋ ਜਿਹੀ ਆ, ਦੇਣੀਆਂ ਪਿੰਨੀਆਂ ਤੂੰ ਉਹਨੂੰ।
ਅੱਗੇ ਤਾਂ ਤੁਸੀਂ ਝੱਟ ਚੀਜ਼ ਦੇ ਕੇ
ਚੱਜ ਨਾਲ ਕੁੰਦੀ ਨਹੀਂ ਗੀ ਤੇ ਆਖ ਦਿੰਦੀ ਸੂਹਾ ਲੈਣ ਆਏ ਜੇ ਤੇ ਤੁਸੀਂ ਉਹ ਕਰਨ ਆਏ ਜੇ।
ਚੱਲ ਉਦਾਂ ਮੈਂ ਕਹਿੰਦੀ ਹਾਂ ਵੀ ਦੇ ਆਉਂਦੇ, ਚੱਲ ਕੋਈ ਗੱਲ ਨਹੀਂ।
ਮੈਂ ਤਾਂ ਨਹੀਂ ਜਾਣਾ ਦੇਣ, ਮੇਰਾ ਤਾਂ ਬੜਾ ਮਨ ਉਹਦੇ ਤੋਂ ਹੁਣ ਹੋ ਗਿਆ।
ਚਲ ਕੋਈ ਗੱਲ ਨਹੀਂ ਫਿਰ।
ਆਹ, ਤੂੰ ਜਾਣਾ ਵਾ ਤੇ ਦੇ ਆਵੀਂ ਤੇ ਨਾਲੇ ਗੱਲਾਂ ਸੁਣ ਆਵੀਂ ਉਹਦੇ ਕੋਲੋਂ। ਉਹ ਤਾਂ ਹੁਣ ਗੱਲਾਂ ਹੀ ਉਹ ਹਵਾ ਦੀਆਂ ਕਰਦੀ ਆ ਤੇ ਉਤਲੀ ਹਵਾ ਦੀਆਂ ਗੱਲਾਂ ਕਰਦੀ ਹੁਣ ਉਹ।
ਆਹੋ, ਉਹ ਤੇ ਹੈ, ਗੱਲ ਕਰਨ ਲੱਗਿਆਂ ਤਾਂ ਬਸ ਇਦਾਂ ਹੀ ਕਰ ਦਿੰਦੇ, ਝੱਟ ਹੀ ਗੱਲ ਕਰ ਦਿੰਦੇ ਆ। ਤੇ ਹੁਣ ਬੰਦਾ ਚੱਲ, ਮੈਂ ਕਹਿੰਦੀ ਚੱਲ ਆਂਢ ਗੁਆਂਢ ਆ, ਚੱਲ ਕੀ ਤੁਸੀਂ ਗੁੱਸਾ ਕਰਨਾ ਵਾ।
ਹੈ ਤੇ ਆਂਢ ਗੁਆਂਢ ਵਾ, ਮੈਂ ਤੇ ਨਹੀਂ ਕੀਤਾ, ਮੈਂ ਤੇ ਆਪਣੀ ਨਾਲੋਂ ਵੀ ਵੱਧ ਸਮਝੀ ਸੀਗੀ ਉਹ।
ਹਾਂ।
ਭਾਵੇਂ ਗੁਆਂਢ ਹੀ ਹੈਗਾ। ਤੇ ਮੈਂ ਆਖਣਾ ਚੱਲ ਕੋਈ ਗੱਲ ਨਹੀਂ, ਅਸੀਂ ਪਹਿਲਾਂ ਵੀ ਇਕੱਠੀਆਂ ਹੀ ਰਹਿੰਦੀਆਂ ਰਹੀਆਂ ਵਾਂ। ਤੇ ਹੁਣ ਹੀ ਮੁੰਡੇ ਨੇ ਪਤਾ ਨਹੀਂ ਉਹਨੂੰ ਕੀ ਆਖ ਦਿੱਤਾ ਵਾ। ਤੇ ਮੈਨੂੰ ਜੋਧਾ ਦੱਸਦਾ ਸੀ, ਆਂਦਾ ਗੁਰਸਾਹਿਬ ਜਿਹੜਾ ਵਾ ਉਹ ਤੇ ਨਹੀਂ ਮੰਨਦਾ। ਤੇ ਆਂਦਾ ਇਹੋ ਭਾਬੀ ਦੀ ਹਵਾ ਦੇ ਉੱਤੇ ਉਤਲੀਆਂ ਨਾਲ ਗੱਲਾਂ ਕਰਦੀ ਆ।
ਆਹੋ, ਪਤਾ ਕੀ ਗੱਲ ਆ, ਅਸਲ 'ਚ ਨਾ ਉਹ ਮੁੰਡੇ ਤੋਂ ਹੀ ਖਿਜੇ ਆ। ਉਹ ਜੋ ਕਹੀ ਜਾਂਦਾ ਵੀ ਪੈਲੀ ਵੇਚ ਦੋ, ਪੈਲੀ ਵੇਚ ਦੋ, ਤੇ ਉਹ ਫਿਰ ਨਾ ਉਹ ਜਿਹੜੀ ਖਿਜਾ ਤੋੜੀ ਜੀ ਆ ਨਾ, ਉਹ ਆਂਢੀਆਂ ਗੁਆਂਢੀਆਂ ਤੇ ਕੱਢੀ ਜਾਂਦੇ ਆ।
ਕੱਢੀ ਜਾਂਦੇ ਆ। ਹੁਣ ਆ ਇਹਨਾਂ ਦੇ ਨਾਲ ਵੇਖੀਂ ਕੀ ਬਣਨਾ ਵਾ। ਮੁੰਡੇ ਨੇ ਵੇਚ ਵੱਟ ਕੇ ਤੇ ਗਾਂਹ ਜਾਣਾ ਵਾ ਤੇ ਇਹਨਾਂ ਮੁੜ ਕੇ ਤੇ ਰਹਿਣਾ ਰੋਂਦੇ ਪੀਂਦੇ। ਹੁਣ ਤੇ ਆਪਣੀ ਚੰਗੀ ਖਾਂਦੇ ਆ, ਚੰਗਾ ਪਾਉਂਦੇ, ਚਿੱਟੇ ਲੀੜੇ ਪਾਏ, ਜਿੱਥੇ ਜੀ ਕਰਦਾ ਮੋਟਰ ਤੇ ਸਾਈਕਲ ਦੇ ਉੱਤੇ ਚੜ੍ਹਦੇ ਆ। ਤਾਂ ਭਾਵੇਂ ਰੋਟੀ ਬਾਹਰੋਂ ਖਾ ਆਉਣ ਤਾਂ ਭਾਵੇਂ ਆਣ ਕੇ ਘਰ ਖਾ ਲੈਣ।
ਆਹੋ, ਪਰ ਇਹ ਹੁਣ ਜੇ ਆਪਾਂ ਸਮਝਾਵਾਂਗੇ ਤੇ ਉਹ ਕਿ ਨਹੀਂ ਸਮਝਦੇ, ਅਗਲੇ ਕਹਿ ਦਿੰਦੇ ਕਿ ਨਹੀਂ ਇਹ ਸੂਹਾਂ ਲੈਣ ਦੇ ਮਾਰੇ ਆਉਂਦੇ ਆ।
ਇਹੋ ਹੀ ਗੱਲ ਕਿ ਸੂਹਾਂ ਲੈਣ ਦੇ ਮਾਰੇ ਕਿ ਇਹੋ ਆਂਦੀ ਆਂਦੀ ਤੁਸੀਂ ਤੇ ਸੂਹਾਂ ਲੈਣ ਆਉਂਦੇ ਹੀ।
ਉਹੀ ਕਿ। ਆਹੋ।
ਇਸੇ ਗੱਲੋਂ ਮੇਰਾ ਮਨ ਚੁੱਕਿਆ ਗਿਆ ਵਾ।
ਚਲੋ ਮੰਮੀ, ਛੱਡੋ ਪਰਾਂ ਗੱਲਾਂ, ਮੈਂ ਨਾ ਫਿਰ ਡੰਗਰਾਂ ਵੱਲ ਵੇਖ ਆਵਾਂ, ਅੱਜ ਆਪ ਹੀ ਵੇਖਣਾ ਪੈਣਾ ਵਾ।
ਪਾਣੀ ਪੂਣੀ ਡਾਹਿਆ ਵਾ?
ਨਹੀਂ, ਉਹ ਤੇ ਹੁਣੀ ਡਾਹ ਡੂਹ ਹੀ ਗਿਆ, ਮੈਂ ਕਿਹਾ ਖੁੱਲੀ ਖਾਲੀ ਨਾ ਹੋਵੇ, ਫਿਰ ਸ਼ਾਮਾਂ ਜਿਹੀ ਨੂੰ ਜਾ ਕੇ ਤੇ ਮੈਂ ਪਾਉਂਗੀ ਨਾ ਪੱਠੇ ਪੁੱਠੇ।
ਆਹ ਤਾਂ ਨਾਲੇ ਧਾਰ ਕੱਢ ਲੈ।
ਆਹੋ, ਕੋਈ ਮੈਂ ਇੱਕ ਵਾਰ ਫੇਰਾ ਮਾਰ ਆਵਾਂ, ਫਿਰ ਮੈਂ ਵੀ ਘੜੀ ਲੰਮੀ ਪੈ ਕੇ ਨਾ ਤੇ ਫਿਰ ਕੋਈ ਕੰਮ ਕਾਰ ਕਰਨਾ ਵਾ।
ਹਾਂ। ਚੰਗਾ। ਜਾ ਫਿਰ ਵੇਖ ਆ।
ਚੰਗਾ।
ਹੁਣ ਨਾ ਮੋਰੇ ਢਾਏ ਚੜ੍ਹ ਜੀਂ।
ਨਹੀਂ ਨਹੀਂ।
ਹੈਂ, ਗੋਪੀ ਤੇ ਕੱਲੀਆਂ ਧਾਰਾਂ ਕੱਢਣ ਆਉਂਦੀ ਹਵੇਲੀ ਦੇ ਵਿੱਚ, ਅੱਜ ਟਾਈਮ ਨਾਲ ਹੀ ਆਈ ਆ। ਤੇ ਬੱਚੇ ਤੇ ਡਈ ਹੱਥ ਧੋਣ। ਇਹ ਤੇ ਘਰੋਂ ਹੀ ਬਾਲਟੀਆਂ ਲਿਆਉਂਦੀ ਤੇ ਘਰੇ ਹੀ ਹੱਥ ਧੋਂਦੀ ਆ। ਇੰਨੀ ਇਹ ਕਰਦੀ ਆ ਕੌਂਸ ਵੀ ਮੈਂ ਸੁੱਚਾ ਹੀ ਹੱਥ ਰੱਖਣੇ ਤੇ ਸੁੱਚਾ ਹੀ ਪਾਣੀ ਵਰਤਣਾ ਵਾ। ਪਾਣੀ ਵੀ ਕਦੇ ਜੂਠਾ ਹੋਇਆ ਵਾ? ਪੁੱਛਾਂ ਭਲਾ, ਉਹ ਕਿੱਥੇ ਗਏ ਮਹੀਆਂ ਵਾਲੇ, ਜਿਨ੍ਹਾਂ ਨੇ ਪੱਠੇ ਪਾਉਣੇ ਹੁੰਦੇ ਆ? ਜਾਂ ਚਾਚੀ ਵੀ ਨਹੀਂ ਘਰ ਹੋਣੀ, ਮੇਰੇ ਚਾਚੀ ਨੇ ਆ ਜਾਣਾ ਸੀਗਾ। ਗੋਪੀ।
ਹਾਂਜੀ।
ਮੈਂ ਕਿਹਾ ਅੱਜ ਕਿੱਧਰੋਂ ਦਿਨ ਚੜ੍ਹਿਆ ਵਾ? ਕਿਉਂ, ਕੀ ਹੋ ਗਿਆ? ਅੱਜ ਤੇ ਵੇਲੇ ਸਿਰ ਹਵੇਲੀ ਚ ਵੜੀ ਆ। ਚਾਚੀ ਕਿੱਥੇ ਗਈ ਆ? ਉਹ ਕਿੱਥੇ ਗਿਆ ਵਾ ਜੋਧਾ? ਡੰਗਰਾਂ ਵਾਲੇ ਕਿੱਧਰ ਵਾ?
ਉਹ ਤੇ ਮੈਂ ਨਾ ਅੱਜ ਹੈ ਨਹੀਂ ਘਰ, ਤੇ ਮੈਂ ਤਾਂ ਕਰਕੇ ਮੈਂ ਕਿਹਾ ਮੈਂ ਫਟਾਫਟ ਕੰਮ ਕਰ ਲਵਾਂ।
ਤੇ ਮੈਂ ਆਖਾਂ ਅੱਗੇ ਤੇ ਮਲਕੜੇ ਦਾ ਬਾਲਟੀਆਂ ਲੈ ਕੇ ਆ ਜਾਂਦੀ ਹੁੰਦੀ ਸੀ ਧਾਰਾਂ ਕੱਢਣ ਨੂੰ, ਤੇ ਕੱਢ ਕੇ ਲੈ ਜਾਣੀਆਂ ਤੇ ਆਖਣਾ ਮੈਂ ਸੁੱਚੇ ਹੀ ਹੱਥ ਰੱਖਦੀ ਜ਼ਿਆਦੇ ਹੀ, ਤੇ ਆਹ ਪਾਣੀ ਵਰਤਣ ਡਈ, ਹੁਣ ਕੀ ਕਰਨ ਡਈ ਇੱਥੇ?
ਆਹ ਮੈਂ ਦਈ ਆ, ਮੈਂ ਫੀਡ ਜਿਹੀ ਪਾਈ ਤੇ ਮੈਂ ਕਿਹਾ ਸਾਫ਼ ਕਰਕੇ ਰੱਖਦਾਂ।
ਅੱਛਾ, ਵੰਡ ਵਾਲਾ, ਠੀਕ ਆ।
ਹਾਂ।
ਤੇ ਕਿੱਥੇ ਗਏ ਆ?
ਜਾਣਾ ਕਿੱਥੇ ਆ, ਉਹ ਉਹਦੇ ਕੋਲ ਗਿਆ ਵਾ ਅੱਜ।
ਮਾਂ ਪੁੱਤ ਗਏ ਆ?
ਨਹੀਂ ਨਹੀਂ, ਮੰਮੀ ਤੇ ਘਰ ਹੀ ਆ। ਮੰਮੀ ਅੱਜ ਨਾ ਬਣਾਉਂਦੇ ਰਹੇ ਸੀਗੇ ਪਹਿਲਾਂ ਸਵੇਰੇ ਪਿੰਨੀਆਂ।
ਅੱਛਾ।
ਹਾਂ, ਸਵੇਰੇ ਪਹਿਲਾਂ ਸਵਖਤੇ ਬਣਾਈਆਂ।
ਤੇ ਉਹ ਹੁਣ ਹੀ ਗਿਆ ਵਾ ਕਿਤੇ?
ਨਹੀਂ, 11-12 ਕੁ ਵਜੇ ਨਾਲ ਗਿਆ ਸੀ।
ਅੱਛਾ।
ਹਾਂ।
ਠੀਕ ਠੀਕ ਵਾ। ਤੇ ਓਦਾਂ ਮੈਂ ਚੱਲ ਕਹਿਣ ਨੂੰ ਜੀ ਨਹੀਂ ਕਰਦਾ, ਤੇ ਮੰਮੀ ਨੂੰ ਘਲਾਉਣਾ ਸੀ ਹਵੇਲੀ ਵੱਲ ਕਿ ਤੂੰ ਕਿੱਥੇ ਆ? ਮੈਂ ਡੰਗਰਾਂ 'ਚ ਡੰਗਰ ਬਣੀ ਆ, ਤੇ ਜਦੋਂ ਉਹ ਕਰਨ ਜੋਗੀ ਅਜੇ ਹੈਗੀ ਆ ਕਿ ਗੱਲਾਂ ਤਾਂ ਇੰਨੀਆਂ ਕਰਦੀ ਆ ਤੇ ਕੰਮ ਨਹੀਂ ਉਹਦੇ ਕੋਲ ਹੁੰਦਾ ਇੱਧਰ ਦਾ।
ਨਹੀਂ ਦੀਦੀ, ਮੰਮੀ ਕੋ ਨਹੀਂ ਹੁੰਦਾ ਹੈਗਾ। ਮੰਮੀ ਦਾ ਹੁਣ ਉਹ ਸਰੀਰ ਨਹੀਂ ਨਾ ਰਿਹਾ ਹੈਗਾ, ਨਾਲੇ ਉਹ ਫਿਰ ਥੱਕ ਜਾਂਦੇ, ਤੁਹਾਨੂੰ ਪਤਾ ਵਾ ਵੀ ਪਿੰਨੀਆਂ ਬਣਾਉਣੀਆਂ ਕਿਹੜੀਆਂ ਸੌਖੀਆਂ ਪਈਆਂ।
ਕਾਹਦੀਆਂ ਬਣਾਈਆਂ ਪਿੰਨੀਆਂ?
ਖੋਏ ਦੀਆਂ ਬਣਾਈਆਂ ਸੀਗੀਆਂ।
ਅੱਛਾ। ਹਾਏ ਨੀ।
ਸਵਖਤੇ ਦੇ ਉੱਠ ਕੇ ਲੱਗੇ।
ਤੂੰ ਤੇ ਮੂੰਹ 'ਚ ਪਾਣੀ ਲਿਆਤਾ ਵਾ, ਹੈਂ? ਏਦਾਂ ਇਹੋ ਜਿਹੀ ਉਹ ਚਾਚੀ ਉਸ ਤਰ੍ਹਾਂ, ਜਦੋਂ ਚੱਜ ਦੀ ਚੀਜ਼ ਬਣਾਉਣੀ ਨਾ, ਉਹ ਨਹੀਂ ਕਿਤੇ ਪਿੰਨੀਆਂ ਹੀ ਦੋ ਤੂੰ ਹੀ ਫੜਾ ਜਾਨੀ ਆ ਬੁੱਕਲ 'ਚ ਵਲੇਟ ਕੇ ਦੋ ਕੁ ਮੈਨੂੰ।
ਇਹ ਤੇ ਮੈਂ ਜਾਣੀਆਂ ਹੀ ਸੀਗੀਆਂ, ਤੇ ਮੰਮੀ ਨੂੰ ਮੈਂ ਜਦੋਂ ਕਿਹਾ ਨਾ, ਤੇ ਮੰਮੀ ਕਹਿੰਦੇ ਉਦੋਂ ਮੈਂ ਸਾਗ ਦੇਣ ਗਈ ਨਾ, ਤੇ ਕਹਿੰਦੀ ਮੈਨੂੰ ਰਿਸ਼ਵਤ ਦੇਣ ਆਈ ਆ, ਤਾਂ ਕਰਕੇ ਨਹੀਂ ਫਿਰ ਆਏ।
ਭੈਣਾ, ਚਾਚੀ ਉਸ ਤਰ੍ਹਾਂ ਵੇਖ ਲਾ ਕਿੱਦਾਂ ਦੀ ਆ। ਹਾਏ ਹਾਏ, ਉਹ ਤੇ ਹਰਿਆ ਘਾਹ ਹੀ ਸਾਗ, ਉਹ ਵੀ ਕੋਈ ਸਗਾਤ ਹੀ, ਤੇ ਜਿੰਨਾ ਵਿੱਚ ਮਗਜ ਗਿਰੀਆਂ ਪਏ, ਘਿਓ ਪਿਆ ਵਾ, ਤੇ ਚਾਚੀ ਦਾ ਤੇ ਓਦਾਂ ਹੀ ਨਹੀਂ ਪਿੰਨੀਆਂ ਦੇਣ ਨੂੰ ਜੀ ਕਰਦਾ, ਤੇ ਚਾਚੀ ਨੇ ਲੱਭ ਲਿਆ ਬਹਾਨਾ।
ਨਹੀਂ ਦੀਦੀ, ਏਦਾਂ ਦੀ ਨਹੀਂ ਗੱਲ ਹੈਗੀ, ਮੰਮੀ ਪਹਿਲਾਂ ਦੇ ਕੇ ਹੀ ਜਾਂਦੇ ਰਹੇ ਵਾ।
ਉਹ ਨਹੀਂ ਗੱਲ ਹੁੰਦੀ।
ਸੁਭਾਅ ਨਹੀਂ ਹੈਗਾ ਏਦਾਂ ਦਾ।
ਗੋਪੀ, ਤੇਰੀ ਆ ਸੱਸ, ਤੈਨੂੰ ਆ ਉਹਦੀ ਲੋੜ ਜ਼ਿਆਦੀ, ਉਹ ਭਾਵੇਂ ਜੋ ਮਰਜ਼ੀ ਕਹੀ ਜਾਵੇ ਨਾ, ਤੈਨੂੰ ਚੰਗਾ ਹੀ ਲੱਗਣਾ ਵਾ, ਤੇਰੀ ਕਾਮੀ ਜੋ ਆ ਮੁਫਤ ਦੀ ਉਹ, ਤਾਂ ਕਰਕੇ। ਤੇ ਜਿਹੜੀਆਂ ਸਾਨੂੰ ਗੱਲਾਂ ਵਾੜਵੀਆਂ ਕਰਦੀ ਆ, ਤੇ ਜੇ ਅਸੀਂ ਗੱਲ ਦਾ ਜਵਾਬ ਦੇ ਵੀ ਦਿੱਤਾ ਰਿਸ਼ਵਤ ਵਾਲੀ ਗੱਲ, ਤੇ ਕੋਈ ਇਹ ਗੱਲ ਦਾ ਜ਼ਿਆਦਾ ਮਿਹਣਾ ਨਹੀਂ ਹੈਗਾ।
ਨਹੀਂ ਦੀਦੀ, ਜੇ ਤੁਹਾਨੂੰ ਕੋਈ ਏਦਾਂ ਆਖੇ ਤਾਂ ਤੁਸੀਂ ਫਿਰ ਚੀਜ਼ ਦੇਣ ਜਾਓਗੇ?
ਆਹੋ ਚਲੋ, ਜੋ ਮਰਜ਼ੀ ਸੋਚੀ ਜਾਓ, ਉਸ ਤਰ੍ਹਾਂ ਮੈਂ ਤੇ ਇਹਨਾਂ ਗੱਲਾਂ ਦੀ ਨਹੀਂ ਆ, ਸਾਡੇ ਵਰਗੇ ਤੇ ਐ ਕੰਨ ਸੁਣਦੇ ਤੇ ਐ ਕੰਨ ਕੱਢ ਦਿੰਦੇ ਆ, ਅਸੀਂ ਤੇ ਝੱਟ ਹੀ ਚੇਤਾ ਭੁਲਾ ਦਿੰਦੇ ਆ। ਜਿਹੜੀ ਗੱਲ ਮੂੰਹ ਤੇ ਆ ਨਾ, ਉਹ ਢਿੱਡ ਵਿੱਚ ਹੁੰਦੀ ਆ, ਅਸੀਂ ਕਦੀ ਗੁੰਝਲਾਂ ਨਹੀਂ ਢਿੱਡ ਵਿੱਚ ਰੱਖੀਆਂ।
ਦੀਦੀ, ਰੱਖੀ ਦੀਆਂ ਤਾਂ ਅਸੀਂ ਵੀ ਨਹੀਂ ਆ। ਕੋਈ ਗੱਲ ਨਹੀਂ, ਜੇ ਤੁਹਾਨੂੰ ਪਸੰਦ ਆ ਪਿੰਨੀਆਂ ਤੇ ਮੈਂ ਕੋਈ ਗੱਲ ਨਹੀਂ ਫਿਰ ਆ ਜਾਊਂਗੀ ਤੁਹਾਨੂੰ।
ਪਰ ਹੁਣ ਏਦਾਂ ਮੰਗ ਕੇ ਚੀਜ਼ ਲਈ ਤੇ ਕੀ ਲਈ, ਇਹੋ ਜਿਹੀ ਚੀਜ਼ ਖਾਣ ਦਾ ਨਾ ਕੋਈ ਸਵਾਦ ਹੁੰਦਾ, ਨਾ ਕੋਈ ਰਸ ਹੀ ਹੁੰਦਾ, ਨਾ ਦੇਣ ਵਾਲੇ ਨੂੰ ਤੇ ਨਾ ਖਾਣ ਵਾਲੇ ਨੂੰ।
ਐਵੇਂ ਗੁੱਸਾ ਨਾ ਕਰੋ, ਉਹ ਤੇ ਫਿਰ ਓਦਾਂ ਹੀ ਮੁੰਡੇ ਵਾਸਤੇ ਥੋੜੀਆਂ ਜਿਹੀਆਂ ਬਣਾਈਆਂ ਸੀਗੀਆਂ ਤੇ
ਅਜੇ ਆਉਣਾ ਨਹੀਂ ਗਾ ਉਹਦੇ ਨੇ?
ਨਹੀਂ, ਅਜੇ ਨਾ ਕਹਿੰਦਾ ਵੀ ਨਹੀਂ ਆਇਆ ਜਾਣਾ, ਛੁੱਟੀਆਂ ਨਹੀਂ ਨਾ ਇੰਨੀਆਂ ਹੋਣਦੀਆਂ।
ਨਹੀਂ, ਅਗਾਂਹ ਹੋ ਕੇ ਤੇ ਛੁੱਟੀਆਂ ਹੋਣੀਆਂ ਸੀਗੀਆਂ, ਨਾਲੇ ਮਿਲ ਜਾਂਦਾ, ਨਾਲੇ ਪਿੰਨੀਆਂ ਲੈ ਜਾਂਦਾ, ਨਾਲੇ ਆਪਣੇ ਜੋਧਾ ਪੱਠਾ ਡੱਕਾ ਪਾਉਂਦਾ ਡੰਗਰਾਂ ਨੂੰ।
ਨਹੀਂ, ਉਹਦੇ ਨਾ ਉਹ ਅਸਾਈਨਮੈਂਟਾਂ ਜਿਹੀਆਂ ਸੀਗੀਆਂ ਕੋਈ, ਤੇ ਉਹ ਕਹਿੰਦਾ ਸੀ ਉਹ ਮੈਂ ਕੰਪਲੀਟ ਕਰਨੀਆਂ ਵਾ, ਤੇ ਇੱਥੇ ਆਣ ਕੇ ਫਿਰ ਮੇਰੇ ਤੋਂ ਹੁੰਦੀਆਂ ਨਹੀਂ।
ਅੱਛਾ।
ਤੁਹਾਨੂੰ ਪਤਾ ਵਾ ਫਿਰ ਉਹ ਨਾ ਡੰਗਰਾਂ 'ਚ ਹੀ ਲੱਗ ਜਾਂਦਾ ਹੁੰਦਾ ਨਾਲ।
ਇਹ ਤੇ ਹੈ ਹੀ ਆ।
ਕੰਮ ਵਾਧੂ ਕਰਾ ਦਿੰਦਾ।
ਚਾਚੀ ਹੁਣ ਕੀ ਕਰਨ ਡਈ?
ਮੰਮੀ ਬੈਠੇ ਸੀਗੇ ਥੱਕ ਕੇ ਵਿਚਾਰੇ ਅੱਜ।
ਨਾਲੇ ਮੈਂ ਹੁਣ ਤੈਨੂੰ ਗੱਲ ਦੱਸਾਂ।
ਹਾਂ।
ਜਿੱਦਾਂ ਤੂੰ ਰਿਸ਼ਵਤ ਦੀ ਗੱਲ ਕਰਦੀ ਆ ਵੀ ਆਖਣਾ ਸਾਗ ਦੇਣ ਆਈ ਤੇ ਆਂਦੀ ਰਿਸ਼ਵਤ ਦੀ ਗੱਲ ਕਰਦੀ ਆ। ਭੈਣਾ, ਰਿਸ਼ਵਤਾਂ ਵਾਲੀ ਗੱਲ ਵੀ ਅਸੀਂ ਮਿਟਾ ਹੀ ਦਿੱਤੀ ਆ। ਮੈਂ ਨੀ, ਗੁਆਂਢ ਮੱਥਾ ਵਾ, ਅਸੀਂ ਨਾ ਮਾੜੀ ਚੰਗੀ ਕਹਿਣੀ ਆ ਤੇ ਨਾ ਸੁਣਨੀ ਆ। ਹੁਣ ਤੇਰਾ ਭਾਜੀ ਕਹਿੰਦਾ ਵਾ ਵੀ ਲਿਮਟ ਬਣਾ ਲਈਏ।
ਅੱਛਾ।
ਹਾਂ, ਆਂਦਾ ਲਿਮਟ ਬਣਾ ਲਈਏ ਤੇ ਕੋਈ ਰਿਸ਼ਤੇਦਾਰਾਂ ਕੋਲ ਪੈਸੇ ਫੜ ਲਈਏ।
ਆਹੋ, ਨਹੀਂ ਏਦਾਂ ਤੇ ਹੈ, ਚਲੋ ਪੈਲੀ ਬਚੀ ਰਹਿ ਜੂਗੀ।
ਪੈਲੀ ਬਚੀ ਰਹਿ ਜੂਗੀ। ਗਹਿਣੇ ਵੀ ਕਰਤੀ, ਮੁੜ ਕੇ ਨਾ ਛਡਾਈ ਗਈ, ਫੇਰ ਬੜਾ ਔਖਾ ਹੋਣਾ ਵਾ ਕੰਮ ਤੇ ਬੜਾ ਕੁਛ ਸੋਚਣਾ ਪੈਂਦਾ। ਹੁਣ ਨਿਆਣਾ ਜਿੰਨੇ ਮੰਗੂਗਾ ਓਨੇ ਤੇ ਦਿੱਤੇ ਨਹੀਂ ਜਾਣੇ, ਤੇ ਜਿੰਨੇ ਸਾਡੇ ਕੋਲ ਬਣਨਗੇ ਓਨੇ ਫੇਰ ਆਪਾਂ ਦੇ ਦਾਂਗੇ।
ਆਹੋ, ਥੋੜੀ ਬਹੁਤ ਕਮਾਈ ਆਪ ਵੀ ਕਰੂਗਾ।
ਕਰੂਗਾ।
ਇਹ ਆ ਕਿ ਤੁਹਾਡੀ ਫਿਰ ਜਿੱਦਾਂ ਹੁਣ ਲਿਮਟ ਬਣਾਈ ਹੋਊਗੀ, ਤੁਹਾਡੀ ਪੈਲੀ ਦੀ ਫਸਲ ਤੇ ਆਊਗੀ ਨਾ।
ਆਊਗੀ ਨਾ।
ਉਹ ਲਿਮਟ ਥੋੜੀ ਬਹੁਤ ਤਾਰੀ ਜਾਊਗੀ।
ਤੇ ਨਾਲੇ ਲਿਮਟ ਦਾ ਵਿਆਜ ਵੀ ਘੱਟ ਹੁੰਦਾ ਵਾ।
ਹਾਂਜੀ।
ਉਹ ਸਾਲ ਪਿੱਛੋਂ ਨਵੇਂ ਪੁਰਾਣੇ ਕਰਾਉਣੇ ਹੁੰਦੇ ਤੇ ਕਹਿੰਦਾ ਸੀ ਆੜ੍ਹਤੀਏ ਕੋਲ ਪੈਸੇ ਲੈ ਕੇ ਤੇ ਉਹਦੇ ਕੋਲ ਨਵੇਂ ਪੁਰਾਣੇ ਕਰਾ ਲਿਆ ਕਰਾਂਗੇ। ਸਾਡਾ ਆੜ੍ਹਤੀਆ ਜਿਹੜਾ ਇੰਨਾ ਚੰਗਾ ਨਾਈਸ ਵਾ ਨਾ ਬੰਦਾ ਕਿਤੇ ਬਹੁਤ ਜ਼ਿਆਦਾ, ਕਿਤੇ ਬਲਜਿੰਦਰ ਵਾ, ਸ਼ੈਣੀ ਏ ਸ਼ਹਿਰ ਦੇ।
ਅੱਛਾ।
ਤੇ ਉਹ ਤੇ ਹੁਣ ਮੇਰੇ ਵਰਗੇ ਫੋਨ ਕਰਦੇ ਨਾ ਵੀ ਇੰਨੇ ਪੈਸੇ ਚਾਹੀਦੇ ਆ, ਉਹਨਾਂ ਨੇ ਕਹਿਣਾ ਕਿਸੇ ਨੂੰ ਘਲਾਓ ਤੇ ਮੰਗਾ ਲਓ ਪੈਸੇ, ਉਸੇ ਵੇਲੇ ਲੈ ਜਾਓ। ਜੇ ਲੇਟ ਹੋ ਜਾਈਏ ਤੇ ਆਪ ਫੋਨ ਕਰਦੇ ਆ, ਸਰਦਾਰ ਸਾਹਿਬ ਕਿੱਥੇ ਆ, ਪੈਸੇ ਲੈ ਜਾਓ ਆਣ ਕੇ। ਤੇ ਆਂਦੇ ਆ ਵੀ ਮੈਂ ਕੋਈ ਗੱਲ ਨਹੀਂ, ਕੁਛ ਆੜ੍ਹਤੀਏ ਕੋਲ ਫੜ ਲੂੰਗਾ, ਕੁਛ ਲਿਮਟ ਬਣਾ ਲੈਨੇ ਆ ਤੇ ਕੁਛ ਭੈਣ ਭਰਾਵਾਂ ਕੋਲ ਫੜ ਲੈਨੇ ਆ।
ਆਹੋ।
ਤੇ ਆੜ੍ਹਤੀਏ ਨੇ ਸਾਡਾ ਨਵੀਂ ਪੁਰਾਣੀ ਸਾਲ ਪਿੱਛੋਂ ਲਿਮਟ ਕਰਾ ਦਿਆ ਕਰਨੀ ਆ ਤੇ ਪੈਸਾ ਨਹੀਂ ਉਹਨੇ ਕੋਈ ਵੀ ਲੈਣਾ। ਤੇ ਜਿਹੜਾ ਲਿਮਟ ਦਾ ਵਿਆਜ ਮਾੜਾ ਮੋਟਾ ਹੋਣਾ ਵਾ, ਉਹ ਅਸੀਂ ਤਾਰੀ ਜਾਵਾਂਗੇ ਥੋੜਾ ਬਹੁਤਾ ਫਸਲ ਤੋਂ।
ਆਹੋ, ਜੇ ਬਣੀ ਹੋਵੇ ਤੇ ਚਲੋ ਆੜ੍ਹਤੀਏ ਕੰਮ ਤੇ ਹੀ ਆ ਕੰਮ। ਕਈ ਹੁਣ ਏਦਾਂ ਕਰਦੇ ਆ ਕਿ ਫਸਲਾਂ ਕਦੀ ਕਿਸੇ ਆੜ੍ਹਤੀਏ ਤੋਂ ਸੁੱਟ ਦਿੰਦੇ ਤੇ ਕਦੀ ਕਿਸੇ ਤੋਂ ਸੁੱਟ ਦਿੰਦੇ ਆ।
ਪਰ ਨਹੀਂ, ਸਾਡਾ ਇੱਕੋ ਹੀ, ਪੱਕੀ ਗੱਲ, ਇੱਕੋ ਹੀ ਆੜ੍ਹਤੀਆ ਵਾ। ਜਦੋਂ ਚੰਗਾ ਬੰਦਾ ਤਾਂ ਉਹਦੇ ਕੋਲ ਫੇਰ ਮੁੜ ਮੁੜ ਵੀ ਜਾਣ ਨੂੰ ਜੀ ਕਰਦਾ ਵਾ। ਜਿਹੜੇ ਖਰਾਬ ਕਰਦੇ ਤਾਂ ਹੀ ਉਹ ਦੂਜੇ ਦੂਜੇ ਦੇ ਫਿਰ ਸੁੱਟਣ ਜਾਂਦੇ ਫਸਲਾਂ।
ਨਹੀਂ ਨਹੀਂ, ਇਹ ਨਹੀਂ ਗੱਲ ਹੁੰਦੀ ਦੀਦੀ। ਓਦਾਂ ਵੀ ਕਈਆਂ ਨੂੰ ਆਦਤ ਹੁੰਦੀ ਆ ਇੱਕ ਆੜ੍ਹਤ ਤੋਂ ਦੂਜੀ ਆੜ੍ਹਤ ਤੇ
ਜਾਣ ਦੀ। ਆਹੋ। ਤੇ ਉਹ ਹੁਣ
ਹੋਵੇ ਤੇ ਚਲੋ ਏਦਾਂ ਕੰਮ ਆ ਹੀ ਜਾਂਦਾ ਵਾ।
ਆ ਜਾਂਦਾ। ਤੇ ਭਾਜੀ ਤੇਰਾ ਹੁਣ ਗਿਆ ਈ ਉਹ ਬੜੇ ਚਿਰਾਂ ਦਾ, ਤੇ ਆਂਦਾ ਮੈਂ ਪਤਾ ਕਰਕੇ ਆਉਣਾ ਬੈਂਕ ਵਿੱਚੋਂ।
ਅੱਛਾ ਅੱਛਾ।
ਤੇ ਵੀ ਕੀ ਹਿਸਾਬ ਕਿਤਾਬ ਵਾ। ਹਾਂ। ਤੇ ਵੇਖੋ ਹੁਣ ਕੀ ਦੱਸਦਾ ਵਾ ਆਣ ਕੇ, ਜੇ ਤੇ ਲਿਮਟ ਬਣ ਜੂ ਚੰਗਾ, ਤੇ ਜੇ ਨਾ ਬਣੀ ਤੇ ਫਿਰ ਜੋ ਹੋਊ ਵੇਖੀ ਜੂ। ਆਹੋ। ਤੇ ਪਰ ਹੁਣ ਨਾ, ਹੁਣ ਫੇਰ ਮੈਂ ਤੇਰੇ ਨਾਲ ਵੀ ਸਾਰੀ ਗੱਲ ਕਰਤੀ ਆ, ਤੇ ਸੋਨੀਆ ਵਾਂਗੂ ਤੂੰ ਏਦਾਂ ਕਰੀਂ, ਗੱਲ ਪਚਾ ਲਵੀਂ ਚੰਗਾ।
ਲੈ ਦੀਦੀ, ਮੈਂ ਤੁਸੀਂ ਅੱਗੇ ਜੋ ਮੈਨੂੰ ਕੋਈ ਗੱਲ ਕਰਦੇ, ਮੈਂ ਕਿਹੜਾ ਸਾਰੇ ਢੰਡੋਰਾ ਪਿੱਟਦੀ। ਤੁਹਾਨੂੰ ਪਤਾ ਵਾ ਮੈਂ ਘਰ ਰਹਿੰਦੀ ਵੀ ਘਰ ਹੀ ਆ ਜ਼ਿਆਦਾ।
ਹਾਂ, ਕੋਈ ਨਹੀਂ, ਤੂੰ ਚਾਚੀ ਨਾਲ ਨਾ ਗੱਲ ਕਰੀਂ, ਓਦਾਂ ਮੈਂ ਤੇਰੇ ਨਾਲ ਆਪਸ ਵਿੱਚ ਗੱਲ ਕਰ ਦਿੱਤੀ ਆ। ਸੋਨੀਆ ਨੇ ਤੇ ਕਿਤੇ ਮੁੜ ਕੇ ਏਦਾਂ ਗਾਂਹ ਦੀ ਗਾਂਹ ਕਿਤੇ ਏਦਾਂ ਆਉਂਦੀਆਂ ਵੇਲਾਂ ਬਣੀਆਂ, ਲੈਣਾਂ ਲੱਗੀਆਂ ਤੇ ਘੁੰਮ ਘੁਮਾ ਕੇ ਗੱਲ ਫੇਰ ਸਾਡੇ ਤੱਕ ਪਹੁੰਚ ਜਾਂਦੀ ਆ।
ਹਾਂ, ਤੁਸੀਂ ਨਾ ਕਰਿਆ ਹੀ ਨਾ ਕਰੋ ਸਗੋਂ ਸੋਨੀਆ ਤੋਂ।
ਹੁਣ ਆ ਵੀ ਜਿੱਦਾਂ ਗੱਲਾਂ ਕਰਨ ਡਏ ਸਹਿ ਸੁਭਾਅ ਤੇ ਗੱਲ ਤੇ ਮੂੰਹੋਂ ਨਿਕਲ ਹੀ ਜਾਂਦੀ ਆ।
ਆਹ, ਇਹ ਤੇ ਗੱਲ ਹੈਗੀ।
ਹੁਣ ਤੂੰ ਤੇ ਚਲੋ ਮੈਨੂੰ ਪੁੱਛਿਆ ਨਹੀਂ ਨਾ, ਤੇ ਮੈਂ ਤੈਨੂੰ ਓਦਾਂ ਹੀ ਦੱਸ ਦਿੱਤਾ ਗੱਲਾਂ ਗੱਲਾਂ 'ਚ, ਜਿੱਦਾਂ ਆਪਾਂ ਚੱਲਣ ਡਈਆਂ ਗੱਲਾਂ, ਰਿਸ਼ਵਤ ਤੋਂ ਗੱਲ ਚੱਲ ਗਈ ਤੇ ਗੱਲ ਗਾਂਹ ਚੱਲ ਗਈ।
ਹਾਂਜੀ।
ਤੇ ਸੋਨੀਆ ਤੇ ਲੈਂਦੀ ਆ ਸਿਰ ਮੂੰਹ ਤੇ ਗਾੜੀ ਹੋ ਹੋ ਕੇ ਪੁੱਛਦੀ ਆ ਗੱਲਾਂ ਸਾਰੀਆਂ।
ਆਹੋ, ਉਹ ਤੇ ਢਿੱਡ ਚੋਂ ਹੀ ਗੱਲਾਂ ਕਢਵਾ
ਕੱਢਣ ਤੱਕ ਜਾਂਦੀ ਢਿੱਡ ਤੋਂ। ਚੱਲ ਕੋਈ ਨਹੀਂ, ਹੁਣ ਤੇਰੇ ਭਾਜੀ ਨੇ ਆਉਣਾ ਵਾ, ਫਿਰ ਮੈਂ ਉਹਨੂੰ ਵੀ ਵੇਖਾਂ। ਤੇ ਚੱਲ ਕਰ ਲੈ ਭੈਣਾ ਜਿਹੜਾ ਕੰਮ ਕਰਨਾ, ਮੈਂ ਤਾਂ ਓਦਾਂ ਹੀ ਇੱਧਰ ਨੂੰ ਨਿਕਲੀ ਬਾਹਰ ਨੂੰ ਵੇਖਣ ਡਈ ਵੀ ਕਿੱਦਾਂ ਦਾ ਮੌਸਮ ਅੱਜ। ਉਦੋਂ ਤੂੰ ਮੈਨੂੰ ਉਹ ਵਿੱਚੋਂ ਦੀ ਸਾਹਮਣੇ ਦਿਖ ਪਈ ਉਹਨਾਂ ਥਾਣੀ।
ਆਹੋ, ਚਲੋ ਮੈਂ ਕਹਿੰਨੀ ਆ ਕਿ ਮਹਾਰਾਜ ਕਰੇ ਹਰਜੀਤ ਦਾ ਕੰਮ ਬਿਜ਼ਨਸ ਜਿਹੜਾ ਵਧੀਆ ਹੀ ਚੱਲ ਜੇ।
ਆਹੋ।
ਤੇ ਜਿਹੜਾ ਤੁਸੀਂ ਫਿਰ ਲਿਮਟ ਚੁੱਕੋਗੇ ਤੇ ਚਲੋ ਹਨਾ ਲੱਥ
ਸਾਡੇ ਚੰਗੇ ਥਾਂ ਲੱਗ ਜਾਣ, ਚਲੋ ਤੇ ਆਪੇ ਲੱਥਦੇ ਰਹਿਣਗੇ ਹੌਲੀ ਹੌਲੀ।
ਇਹ ਤਾਂ ਬੜਾ ਵਧੀਆ ਹੋਇਆ।
ਹਾਂ, ਆ ਜਾ ਫਿਰ, ਹੈਗਾ ਤੇ ਇੱਕੋ ਜਿਹਾ ਹੀ ਆ, ਅੱਧੋ ਅੱਧੀ ਆ ਜਾ ਆਉਣਾ ਤੇ ਘਰ ਨੂੰ।
ਨਹੀਂ ਨਹੀਂ, ਮੈਂ ਹੁਣ ਜਾਵਾਂ ਘਰ ਫਿਰ ਨਾ, ਘਰ ਰੋਟੀ ਪਾਣੀ ਵੀ ਕਰਨਾ ਵਾ ਨਾ।
ਆਹੋ, ਠੀਕ ਆ।
ਚੰਗਾ।
ਦੁੰਦਰ, ਉਹ ਪਾਣੀ ਲੈ ਆ ਘੁੱਟ।
ਹੈਂ, ਆਵਾਜ਼ ਹੀ ਨਹੀਂ ਦਿੱਤੀ ਕਿਤੇ, ਭਲਾ ਕਿ ਚਲ ਗਈ ਉਹ। ਉਹਨਾਂ ਦੇ ਭਾਵੇਂ ਚਲ ਗਈ ਹੋਵੇ। ਸੁੰਦਰ ਗਈ ਉਹ ਕਿਤੇ, ਵੇਖ ਲੈ ਸੁੰਞਾ ਘਰ ਛੱਡ ਕੇ ਚਲ ਗਈ ਉਹ।
ਤੁਹਾਨੂੰ ਕਿੱਦਾਂ ਪਤਾ ਸੁੰਞਾ ਘਰ ਵਾ?
ਏਦਾਂ ਘਰ ਛੱਡ ਕੇ ਚਲ ਗਈ, ਕਿੱਥੇ ਗਈ ਸੀ?
ਅੰਦਰੋਂ ਹੋ ਆਏ ਤੁਸੀਂ?
ਮੈਂ ਆਵਾਜ਼ਾਂ ਮਾਰਨ ਡਿਆ, ਆਵਾਜ਼ ਹੀ ਨਹੀਂ ਆਈ ਤੇਰੀ।
ਤੇ ਸੁੰਞੇ ਘਰ ਦਾ ਕਿੱਦਾਂ, ਭਾਵੇਂ ਲੰਮੀ ਪਈ ਹੋਵਾਂ, ਅੰਦਰ ਤਾਂ ਸੁੰਞਾ ਹੋ ਜਾਂਦਾ ਵਾ।
ਲੰਮੀ ਪਈ, ਤੂੰ ਤਾਂ ਇਧਰੋਂ ਆਈ ਆ।
ਹਾਏ, ਹੁਣ ਮੈਂ ਉਧਰੋਂ ਹੀ ਆਈ ਆ, ਉਦਾਂ ਹੀ। ਤੁਸੀਂ
ਤੂੰ ਤਾਂ ਜਦੋਂ ਆਵਾਜ਼ ਮਾਰਦਾ, ਤੂੰ ਤਾਂ ਉਸੇ ਆਵਾਜ਼ ਦਿੰਦੀ, ਆਵਾਜ਼ ਦਿੱਤੀ ਨਹੀਂ ਨਾ।
ਤੁਸੀਂ ਹੁਣ ਕਦੋਂ ਦੇ ਗਏ ਸੀ, ਕਿਤੇ ਮੁੜਨ ਦਾ ਨਾਂ ਨਹੀਂ ਲਿਆ ਤੇ ਮੈਂ ਕਿਹੜੀ ਘਰ ਨਾਲ ਬੱਝੀ ਆ?
ਤੇ ਉੱਥੇ ਮੇਰੇ ਪਿਓ ਦਾ ਕੰਮ ਸੀ? ਬਗਾਨੇ ਹੱਥ ਜਾਨ ਔਖੀ ਨਿਕਲਦੀ ਹੁੰਦੀ ਆ। ਹੁਣ ਸਾਰਿਆਂ ਨੂੰ ਪੁੱਛ ਕੇ ਆਉਣਾ ਪੈਣਾ ਸੀ ਬੈਂਕ ਵਾਲਿਆਂ ਨੂੰ।
ਆਹ ਤੇ ਮੈਂ ਤਾਂ ਓਦਾਂ ਹੀ ਵਿਹਲੀ ਕਰਕੇ, ਕੱਲੀ ਕਰਕੇ ਬਾਹਰ ਨਿਕਲ ਗਈ, ਚੱਲ ਜਰਾ ਕੇ ਪਾਣੀ ਲਿਆਵਾਂ ਹੁਣ।
ਤਾਂ ਰਹਿਣ ਦੇ ਪਾਣੀ।
ਲੈ।
ਉਹ ਜਿੱਦਾਂ ਤੂੰ ਉੱਥੇ ਕੁੰਡਾ ਹੀ ਮਾਰ ਦਿੰਦੀ। ਹੈਂ?
ਕੁੰਡਾ? ਹਾਏ ਰੱਬਾ, ਘਰਾਂ 'ਚ ਘਰ ਵਾ ਸਾਰਾ, ਪਿੱਛੋਂ ਕਿੰਨੇ ਘਰ ਆਉਣ ਡੇ ਪਹਿਲਾਂ।
ਦਵਿੰਦਰ, ਐਸ ਬੰਨੇ ਤੇ ਚਲੋ ਸਾਰਿਆਂ ਦਾ ਧਿਆਨ ਆ, ਪਿਛਲੇ ਬੰਨੇ ਕਿਸੇ ਦਾ ਧਿਆਨ ਨਹੀਂ ਹੋਵੇ, ਕੰਧਾਂ ਸਾਡੀਆਂ ਨਿੱਕੀਆਂ ਨਿੱਕੀਆਂ ਵਾ, ਉੱਥੇ ਕੁੰਡਾ ਹੀ ਮਾੜਾ ਜਿਹਾ ਮਾਰ ਕੇ, ਜਿੰਦੇ ਮਾਰ ਕੇ ਫਿਰ ਜਾਣਾ ਸੀ ਉਧਰ। ਤੂੰ ਕਿੱਧਰੋਂ ਆਈ?
ਚਲੋ ਮਾਫੀ ਦਿਓ, ਅੱਗੇ ਤੋਂ ਜਿੰਦਾ ਮਾਰ ਕੇ ਜਾਵਾਂਗੀ। ਅੰਦਰਾਂ ਨੂੰ ਕੀ ਆ, ਬਾਹਰਲੇ ਨੂੰ ਵੀ ਜਿੰਦਾ ਹੀ ਮਾਰੂੰਗੀ ਤੇ ਆਣ ਕੇ ਖਲੋਤੇ ਰਿਹਾ ਕਰੋਗੇ ਬੂਹੇ 'ਚ ਮੋਟਰਸਾਈਕਲ ਡੱਕ।
ਚੰਗਾ ਬਾਬਾ, ਤੇਰੇ ਨਾਲ ਤੇ ਉਹ ਗੱਲ ਵੀ ਤੈਨੂੰ ਤੇ ਕੋਈ ਛੇੜ ਕੇ ਨਾ ਬਹਿ ਜੇ, ਤੂੰ ਤੇ ਭੂੰਡਾਂ ਦੀ ਖੱਖਰੀ ਆ।
ਹਾਂ, ਦੱਸੋ।
ਹੁਣ ਤੂੰ?
ਮੈਂ ਤਾਂ ਓਦਾਂ ਹੀ ਚਲ ਗਈ, ਇੱਥੇ ਗੋਪੀ ਸੀ ਹਵੇਲੀ 'ਚ ਤੇ ਮੈਂ ਉਹਦੀ ਵੱਲ ਚਲ ਗਈ। ਤੁਸੀਂ ਦੱਸੋ।
ਅੱਛਾ, ਮੈਂ ਪੁੱਛ ਆਇਆ ਵਾਂ ਮੈਨੇਜਰ ਨੂੰ। ਤੇ ਉਹ ਆਂਹਦਾ ਵਾ ਵੀ ਤੁਸੀਂ ਪੈਲੀ ਦੇ ਨੰਬਰ ਲਿਆਓ ਤੇ ਇੱਕ ਨਾਲ ਗਵਾਹ ਲਿਆਓ।
ਅੱਛਾ।
ਤੇ ਤੁਹਾਡਾ ਕੇਸ ਤਿਆਰ ਕਰੀਏ, ਉਹ ਕਿਸੇ ਕੋਲ ਬਾਹਰੋਂ ਵਕੀਲ ਕਿਸੇ ਕੋਲ, ਤੇ ਫਿਰ ਉਹਨੇ ਫਾਈਲ ਤਿਆਰ ਕਰਨੀ ਤੁਹਾਡੀ। ਹੋਰ ਰੁਪਈਆ 3-4 ਹਜ਼ਾਰ ਰੁਪਈਆ ਲੱਗਣਾ ਫਾਈਲ ਤਿਆਰ ਕਰਨ ਦਾ ਹੀ।
ਪਹਿਲਾਂ ਹੀ ਇੰਨੇ ਲੱਗ ਜਾਣੇ ਆ?
ਪਹਿਲਾਂ ਲੈਣੇ ਨਹੀਂ, ਵਕੀਲ ਨੇ ਫਾਈਲ ਤਿਆਰ ਕਰਨੀ, ਸਾਰਾ ਨੰਬਰ ਮੁੜ ਕੇ ਦੇਣੇ ਉਹਨੂੰ ਪੈਣੇ ਆ।
ਵਕੀਲ ਨੇ ਕਰਨੀ ਤਿਆਰ ਕਿ ਬੈਂਕ ਵਾਲਿਆਂ ਨੇ ਕਰਨੀ ਫਾਈਲ?
ਵਕੀਲ ਕਰਦਾ ਵਾ ਇੱਕ। ਵਕੀਲ ਨੇ ਸਾਰੇ ਤਿਆਰ ਕਰਕੇ ਫਿਰ ਉਹ ਕਾਗਜ਼ ਲਿਆ ਕੇ ਫਿਰ ਬੈਂਕ ਵਾਲਿਆਂ ਨੂੰ ਦੇਣੇ ਆ। ਫਿਰ ਗਾਂਹ ਦੇ ਗਾਂਹ ਰਜਿਸਟਰੀ ਹੋਣੀ ਆ। ਫਿਰ ਇੱਕ ਉਹ ਕਿਸੇ ਦਾ ਆਂਹਦਾ ਵੀ ਜਿਹਦਾ ਬੰਦੇ ਦਾ ਇੱਥੇ ਖਾਤਾ ਵਾ, ਉਹ ਤੁਹਾਡੀ ਗਵਾਹੀ ਪਾਵੇ। ਤੇ ਮੈਂ ਕਿਹਾ ਚੱਲ।
ਕਿੰਨੇ ਕੁ ਪੈਸੇ ਲੱਗ ਜਾਣੇ ਸਾਰੇ ਲਿਮਟ ਬਣਾਉਣ ਤੇ?
ਉਹ 5-6 ਹਜ਼ਾਰ ਰੁਪਈਆ ਲੱਗ ਜਾਣਾ। ਕੋਈ ਗੱਲ ਨਹੀਂ, ਚਲੋ ਜਿੰਨੇ ਵੀ ਲੱਗਣਗੇ ਉਹ ਨਹੀਂ ਕੋਈ ਗੱਲ ਨਹੀਂ। ਹੁਣ ਜਦੋਂ ਉਹ ਗੱਲ ਵੀ ਜੇ ਨੱਚਣਾ ਹੀ ਆ ਤੇ ਫਿਰ ਘੁੰਡ ਕਾਹਦਾ? ਜੇ ਉਹ ਕੰਮ ਕਰਨਾ ਹੀ ਆ ਤੇ ਫਿਰ ਕਾਹਦੀ ਗੱਲ ਆ? ਹੁਣ ਪੈਸੇ ਵੱਲ ਥੋੜਾ ਵੇਖਣਾ ਵਾ, ਜਿੰਨੇ ਵੀ ਲੱਗਣਗੇ ਵੇਖੀ ਜਾਊਗੀ।
ਗੋਪੀ, ਪਾ ਆਈ ਆ ਪੱਠੇ ਮਈਆਂ ਨੂੰ?
ਹਾਂ ਮੰਮੀ, ਪਾ ਆਈ ਆ।
ਹਾਂ।
ਹਾਂ, ਫੀਡ ਫੂਡ ਵੀ ਮੈਂ ਪਾ ਆਈ ਆ।
ਹਾਂ, ਅੱਛਾ।
ਤੇ ਮੈਂ ਹੁਣ ਥੋੜਾ ਜਿਹਾ ਠਹਿਰ ਕੇ ਨਾ ਫਿਰ ਧਾਰਾਂ ਕੱਢ ਲਿਆਉਣੀ ਆ।
ਅੱਛਾ, ਹਨੇਰਾ ਨਾ ਹੋ ਜਾਣ, ਹੋ ਜੇ।
ਹਨੇਰਾ ਕੀ ਹੋਣਾ ਵਾ, ਮੈਂ ਉੱਥੇ ਡਈ ਸੀ, ਉਹ ਫੀਡ ਵਾਲਾ ਕੌਲਾ ਜਿਹਾ ਮੈਂ ਧੋ ਕੇ ਰੱਖਦਾਂ।
ਅੱਛਾ।
ਤੇ ਉੱਥੇ ਦਵਿੰਦਰ ਦੀਦੀ ਨੇ ਮੈਨੂੰ ਆਵਾਜ਼ ਮਾਰ ਲਈ।
ਹਾਂ।
ਕਹਿਣ ਡਏ ਸੀਗੇ ਵੀ ਤੂੰ ਤਾਂ ਕਦੀ ਪੱਠੇ ਪਾਉਣ ਆਈ ਨਹੀਂ, ਤੂੰ ਤੇ ਧਾਰਾਂ ਹੀ ਕੱਢਣ ਆਉਂਦੀ ਹੁੰਦੀ ਆ।
ਅੱਛਾ।
ਤੇ ਅੱਜ ਕਿੱਥੋਂ? ਤੇ ਫਿਰ ਮੈਂ ਦੱਸਿਆ। ਮੈਂ ਵੀ ਇਹੀ ਵੀ ਉਹ ਲੈ ਕੇ ਗਿਆ ਵਾ ਪਿੰਨੀਆਂ ਮੁੰਡੇ ਵਾਸਤੇ।
ਕੀ ਦੱਸਿਆ? ਅੱਛਾ।
ਵੀ ਘਰ ਨਹੀਂ ਹੈਗੇ ਤੇ ਤਾਂ ਕਰਕੇ ਮੈਨੂੰ ਕਰਨਾ ਪਿਆ।
ਆਹੋ, ਅੱਗੋਂ ਪਿੱਛੋਂ ਤੇ ਕਦੀ ਗਈ ਨਹੀਂ ਗੀ ਤੇ ਫਿਰ ਪੁੱਛਣਾ ਸੀ ਉਹਨੇ।
ਆਹੋ।
ਨਾਲੇ ਉਹਨੇ ਸਵਾਦ ਤੇ ਲੈਣਾ ਸੀਗਾ ਵੀ ਕੀ ਗੱਲ, ਕਿੱਥੇ ਗਿਆ ਅੱਜ ਉਹਦਾ।
ਆਹੋ, ਤੇ ਕਹਿੰਦੇ ਕੀ ਕਰਨ ਗਿਆ ਵਾ? ਤੇ ਮੈਂ ਕਿਹਾ ਉਹ ਪਿੰਨੀਆਂ ਲੈ ਕੇ ਗਿਆ ਵਾ ਤੇ ਤਾਂ ਤੇ ਕਹਿੰਦੇ ਤੁਸੀਂ ਪਿੰਨੀਆਂ ਦਿੱਤੀਆਂ ਨਹੀਂ ਸਾਨੂੰ।
ਹਾਂ।
ਮੈਂ ਕਿਹਾ ਮੰਮੀ ਨੂੰ ਮੈਂ ਕਿਹਾ ਸੀਗਾ ਤੇ ਮੰਮੀ ਕਹਿੰਦੇ ਮੈਂ ਉਦਣ ਸਾਗ ਲੈ ਕੇ ਗਈ ਤੇ ਕਹਿੰਦੇ ਰਿਸ਼ਵਤ ਵੀ ਦੇਣ ਵਾਸਤੇ ਲੈ ਆਏ ਆ। ਤੇ ਮੈਂ ਕਿਹਾ ਮੰਮੀ ਕਹਿੰਦੇ ਮੈਂ ਨਹੀਂ ਹੁਣ ਜਾਣਾ।
20-20 ਮੈਨੂੰ ਗੱਲਾਂ ਕੀਤੀਆਂ।
ਆਹੋ।
ਤੇ ਸਾਗ ਤਾਂ ਨਾਲੇ ਮੈਂ ਬਣਾ ਕੇ ਸਾਰੀ ਦਿਹਾੜੀ ਬਣਾਉਂਦੀ ਰਹੀ, ਰਿੰਨ ਕੇ, ਚੁਗਿਆ, ਤੋੜਿਆ, ਤੇ ਮੈਂ ਸਦਾ ਹੀ ਦੇ ਕੇ ਆਉਣਾ। ਤੇ ਮੈਨੂੰ ਆਂਹਦੀ, "ਲੈ ਜਾ ਆਪਣਾ ਸਾਗ, ਤੂੰ ਤੇ ਭੇਤ ਲੈਣ ਆਈ ਆਂ।"
ਆਹੋ।
ਤੇ ਮੈਨੂੰ ਬੱਤੀ ਬੱਤੀ ਗੱਲਾਂ ਕੀਤੀਆਂ ਤੇ ਮੇਰਾ ਹੁਣ ਬੜਾ ਮਨ ਚੁੱਕਿਆ ਗਿਆ ਵਾ, ਮੈਂ ਤਾਂ ਹੁਣ ਦੇ ਕੇ ਨਾ ਆਊਂ ਕਦੀ ਵੀ ਇਹਨੂੰ।
ਉਹ ਇਹਨਾਂ ਤੇ ਸਾਗ ਵੀ ਕਿਹੜਾ ਸੌਖਾ ਬਣ ਜਾਂਦਾ ਵਾ, 3-4 ਘੰਟੇ ਲੱਗ ਜਾਂਦੇ ਆ।
ਉਹ ਤਾਂ ਤੈਨੂੰ ਮੈਂ ਦੱਸਦੀ ਆ ਵੀ ਕਿੰਨੀ ਮਿਹਨਤ ਲੱਗਦੀ ਆ ਸਾਗ ਨੂੰ।
ਆਹੋ।
ਤੇ ਜਦੋਂ ਮੈਨੂੰ ਆਖਣਗੇ ਨੀ ਲੈ ਜਾ ਸਾਗ, ਤੇ ਮੁੜ ਕੇ ਦੇਣ ਨੂੰ ਜੀ ਵੀ ਨਾ ਕਰੇ, ਫੇਰ ਕੱਲਾ ਪਛਾਂ ਕਰ ਲਿਆ।
ਹਾਂ, ਕਹਿੰਦੇ ਸਾਗ ਦਾ ਘਾਹ ਹੀ, ਇਹ ਤਾਂ ਵਧੀਆ ਚੀਜ਼ ਸੀ ਪਿੰਨੀਆਂ ਤਾਂ।
ਉਹ ਘਾਹ ਵਾ ਤੇ ਖਾ ਲੇ ਹੁਣ ਸਾਗ ਵੀ ਤੇ ਪਿੰਨੀਆਂ ਵੀ ਖਾ ਲੇ ਸਵਾਦਾਂ ਨਾਲ।
ਆਹੋ। ਮੈਂ ਕਿਹਾ ਹੁਣ ਦੇ ਆਉਣੀਆਂ ਸੀਗੀਆਂ, ਤੁਸੀਂ ਤਾਂ ਕਿੰਨੀਆਂ ਬੜੀਆਂ ਦੇ ਆਉਂਦੇ ਨੇ।
ਮੈਂ ਤਾਂ ਸਦਾ ਹੀ ਜਦੋਂ ਸਿਆਲ ਆਉਂਦਾ ਵਾ ਉਦੋਂ ਹੀ ਬਣਾਉਂਦੇ ਤਾਂ ਆਪਾਂ ਰਹਿੰਦੇ ਆ।
ਆਹੋ।
ਨਿਆਣੇ ਨੂੰ ਵੀ ਘੱਲੀ ਦਾ, ਜੋਧੇ ਨੂੰ ਵੀ, ਆਪਣੇ ਘਰ ਵੀ ਬਣਾਈ ਦੀਆਂ ਵਾ।
ਆਹੋ।
ਵੀ ਚੱਲ ਮੁੰਡਾ ਵਾ ਕੰਮ ਕਰਦਾ ਤੇ ਖਾਊਗਾ ਤੇ ਕੰਮ ਕਰੂਗਾ।
ਆਹੋ।
ਤੇ ਮੈਂ ਸਗੋਂ ਕਿੰਨੀਆਂ ਹੀ ਪਾਉਣੀਆਂ ਤੇ ਦੇ ਆਉਣੀਆਂ ਦੋਵਾਂ ਜੀਆਂ ਨੂੰ।
ਹਾਂ। ਤੇ ਮੈਂ ਸਗੋਂ ਹੁਣ ਕਿਹਾ, ਮੈਂ ਕਿਹਾ ਮੈਂ ਫੜਾ ਜੂੰਗੀ, ਤੇ ਕਹਿੰਦੇ ਲੈ ਮੰਗ ਕੇ ਚੀਜ਼ ਲਈ ਤੇ ਕੀ ਲਈ।
ਨਹੀਂ ਦੇਣੀਆਂ, ਫੜਾ ਜੂੰਗੀ ਤੂੰ। ਉਦਣ ਮੇਰੀ ਬੇਇੱਜ਼ਤੀ ਕੀਤੀ, ਹੁਣ ਤੂੰ ਕਰਵਾ ਲਈ।
ਮੈਂ ਚੱਲ ਹੁਣ ਮੂੰਹੋਂ ਮੰਗਣ ਦਾ, ਚੱਲ ਦੇ ਆਉਂਦੇ, ਅੱਗੇ ਵੀ ਤੇ ਦੇ
ਤੇ ਉਹ ਤੇ ਤੈਨੂੰ ਆਖ ਦਿੱਤਾ ਵੀ ਮੂੰਹੋਂ ਮੰਗ ਕੇ ਖਾਧਾ ਤੇ ਕੀ ਖਾਧਾ। ਤੇ ਇਹੋ ਹੀ ਸੁਣਨਾ ਵਾ ਨਾ।
ਮੈਂ ਕਿਹਾ ਜੋਧੇ ਨੂੰ ਪੁੱਛ ਲੈਨੇ, ਉਹਦਾ ਖਾਤਾ ਹੋਣਾ ਬੈਂਕ ਦੇ ਉਹਦੇ ਵਿੱਚ।
ਖਾਤਾ ਤੇ ਭਾਵੇਂ ਉਹਦਾ ਇੱਕ ਛੱਡ ਕੇ 100 ਹੋਵੇ, ਪਰ ਅਸੀਂ ਜੋਧੇ ਹੋਣਾਂ ਨੂੰ ਕਿਉਂ ਗਵਾਹ ਬਣਾਉਣਾ? ਜਿਹੜੇ ਸਾਡੀ ਪੈਲੀ ਹੜੱਪਣ ਨੂੰ ਫਿਰਨ ਡਏ, ਕਦੋਂ ਵੇਚਣੀ ਆ, ਸਾਨੂੰ ਪਹਿਲੋਂ ਦਿਓ, ਉਹਨਾਂ ਨੂੰ ਗਵਾਹ ਬਣਾਉਣਾ ਵਾ?
ਦਵਿੰਦਰ, ਜੋਧੇ ਨੇ ਤੇ ਇੱਕ ਵਾਰ ਨਹੀਂ ਨਾਂ ਲਿਆ। ਉਹ ਚਾਚੀ ਆਂਦੀ ਸੀ, ਚਲੋ ਉਹਨੇ ਵੀ ਇੱਕ ਵਾਰ ਤੈਨੂੰ ਕਹਿ ਦਿੱਤਾ। ਹੁਣ ਸਾਡਾ ਗਵਾਂਢ ਮੱਥਾ ਵਾ, ਅਸੀਂ ਇਹਨਾਂ ਨੂੰ ਛੱਡ ਕੇ ਤੇ ਹੋਰ ਕਿਸੇ ਨੂੰ ਗਵਾਹ ਬਣਾਉਣਾ ਵਾ?
ਤੇ ਉਹਨਾਂ ਦੇ ਘਰ ਦੇ ਵਿੱਚ ਕਹਿਣਾ ਇੱਕ ਜਾਣੇ ਨੇ ਹੁੰਦਾ ਵਾ, ਸਲਾਹ ਸਾਰੇ ਜਾਣੇ ਹੀ ਕਰਦੇ ਆ।
ਦਵਿੰਦਰ, ਇਹੋ ਜਿਹੀ ਕੋਈ ਗੱਲ ਨਹੀਂ, ਉਹ ਵਿਚਾਰੇ ਸਾਨੂੰ ਮੱਤਾਂ ਦੇਣ ਡਿਆ ਵੀ ਮੈਨੂੰ ਆਂਹਦਾ ਕਿਤੇ ਭਰਾਵਾ ਪੈਲੀ ਕਿਤੇ ਵੇਚ ਨਾ ਦਵੀਂ, ਤੇ ਉਹ ਤੂੰ ਮੈਨੂੰ ਉਦੋਂ ਨਾ ਐਵੇਂ ਜਾਣ ਕੇ ਝੂਠਾ ਹੀ ਲਾਈ ਤੁਰੀ ਜਾਂਦੀ ਹੈ।
ਆਹੋ।
ਹੁਣ ਇਹ ਆ ਵੀ ਵੇਖ, ਉਹਨੇ ਸਾਡਾ ਕਿੰਨਾ ਪਰਉਪਕਾਰ ਕੀਤਾ, ਉਹਨੇ ਆਪਣੀ ਬੀਜੀ ਕਣਕ ਦੇ ਵਿੱਚੋਂ ਦੀ ਸਾਨੂੰ ਟਰੈਕਟਰ ਲੰਘਾਉਣ ਦਿੱਤਾ। ਕੱਲ ਨੂੰ ਅਸੀਂ ਕਣਕ ਵੀ ਕੱਢਣੀ, ਕਿਉਂਕਿ ਗਾੜੀ ਸਾਡਾ ਕਮਾਦ ਆ, ਉਹਦੀ ਮੁੜ ਕੇ ਨਿਕਲਣਾ ਨਹੀਂ ਕਣਕ ਸਾਡੀ, ਤੇ ਉਹਦੇ ਪੈਲੀ ਦੇ ਵਿੱਚੋਂ ਦੀ ਲੰਘ ਕੇ ਜਾਣਾ। ਜੇ ਆਪਾਂ ਲੋਕਾਂ ਨੂੰ ਬਾਹਰ ਲੈ ਕੇ ਤੁਰੇ ਫਿਰਾਂਗੇ ਤੇ ਇਹ ਸਾਡੇ ਗਵਾਂਢੀ ਆ, ਇਹ ਆਖਣਗੇ ਵੀ ਭਾਊ ਕੀ ਗੱਲ ਆ, ਅੱਜ ਲੋਕਾਂ ਨਾਲ ਤੁਰਿਆ ਫਿਰਦਾ, ਅੱਜ ਅਸੀਂ ਅੱਜ ਮਾੜੇ ਹੋ ਗਏ। ਗਵਾਂਢ ਮੱਥਾ ਹਮੇਸ਼ਾ ਹੀ ਬਣਾ ਕੇ ਰੱਖਣੀ ਚਾਹੀਦੀ, ਮੈਂ ਤੈਨੂੰ ਕਿੰਨੀ ਵਾਰ ਆਖਿਆ ਵਾ।
ਉਹ ਬਾਬਾ, ਉਹ ਹੈ ਨੀ ਗਾ ਜੋਧਾ ਇੱਥੇ, ਪਹਿਲੀ ਗੱਲ ਤੇ ਇਹ ਆ।
ਮੈਂ ਪੁੱਛ ਕੇ ਹੀ ਆਇਆ ਵਾਂ, ਜਦੋਂ ਆਊਗਾ ਉਹਨੂੰ ਮੈਂ ਨਾਲ ਲੈ ਕੇ ਜਾਊਂਗਾ। ਮੇਰਾ ਉਹਨੂੰ ਮਾਣ ਤਾਣ ਹੀ ਬੜਾ ਹੁੰਦਾ ਗਵਾਂਢੀ ਦਾ ਦਵਿੰਦਰ, ਉਹਨੂੰ ਇੰਨਾ ਹੋਊਗਾ ਲੈ ਵੀ ਮੈਨੂੰ ਖੜਿਆ ਨਾਲ ਇਹਨੇ।
ਵੀ ਮੈਨੂੰ ਗੱਲ ਪੁੱਛ ਕੇ ਤੁਰਦਾ ਵਾ।
ਹੁਣ ਸਾਨੂੰ ਤੇ ਆ ਛੇਤੀ, ਤੇ ਮੈਂ ਉਹਨੂੰ ਗੋਪੀ ਨੂੰ ਕੱਲੀ ਨੂੰ ਵੇਖ ਕੇ ਤੇ ਹਵੇਲੀ ਚਲ ਗਈ। ਮੈਂ ਕਿਹਾ ਇਹ ਤੇ ਧਾਰਾਂ ਕੱਢਣੀ ਆਉਂਦੀ ਆ ਵੀ ਮਹਾਰਾਣੀ ਬਣ ਕੇ, ਤੇ ਮਹਾਰਾਜ ਧੋਣ ਡਈ ਭਾਂਡੇ ਫੀਡ ਵਾਲੇ। ਆਂਦੀ ਉਹ ਤੇ ਗਿਆ ਵਾ ਉਹਦੇ ਕੋਲੋਂ, ਖੋਏ ਦੀਆਂ ਪਿੰਨੀਆਂ ਬਣਾਈਆਂ, ਉਹ ਦੇਣ ਗਿਆ। ਕੀ ਪਤਾ ਉਹਨੇ 2 ਦਿਨ ਰਹਿਣਾ ਕਿ 4 ਦਿਨ ਰਹਿਣਾ, ਸਾਡੀ ਤੇ ਲਿਮਟ ਹੋ ਜਾਣੀ ਲੇਟ ਫਿਰ।
ਦਵਿੰਦਰ, ਕੋਈ ਨਹੀਂ, ਭਲਕੇ ਆ ਜਾਣਾ, ਉਹਦਾ ਮਾਲ ਡੰਗਰ ਦਾ ਕੰਮ ਆ, ਉਹ ਵੀ ਇੰਨੇ ਦਿਨ ਨਹੀਂ ਰਹਿ ਸਕਦਾ। ਜੇ ਅੱਜ ਗਿਆ ਤੇ ਭਲਕੇ ਉਹਨੇ ਆਇਆ ਖੜਾ ਲੈ।
ਚੱਲ ਅੱਛਾ, ਉਹ ਵੀ ਤੁਹਾਡੀ ਗੱਲ ਮੰਨੀ ਵੀ ਤੁਸੀਂ ਉਹਨੂੰ ਗਵਾਹ ਬਣਾਉਣਾ, ਠੀਕ ਆ। ਆ ਵੀ ਤੁਹਾਡੀ ਗੱਲ ਮੰਨ ਲਈ ਵੀ ਜ਼ਿਆਦੇ ਦਿਨ ਨਹੀਂ ਉਹ ਰਹਿ ਸਕਦਾ, ਵੀ ਉਹਨੇ ਆ ਜਾਣਾ ਵਾ। ਹੋਰ ਸੁਣੋ, ਪਿੰਨੀਆਂ ਲੈ ਕੇ ਬਣਾ ਕੇ ਉੱਥੇ ਗਿਆ ਤੇ ਕਿਤੇ ਚਾਚੀ ਨੇ ਕਿਤੇ ਗੋਪੀ ਨੂੰ, ਮੈਂ ਕਿਹਾ ਤੂੰ ਦੋ ਪਿੰਨੀਆਂ ਹੀ ਸਾਨੂੰ ਦੇ ਦਿੰਦੀ ਖਾਣ ਨੂੰ, ਕਿਤੇ ਕਿੰਨਾ ਕੁਛ ਪਾ ਕੇ ਬਣਾਈਆਂ ਹੋਣੀਆਂ, ਕਿੱਡੀਆਂ ਸੋਹਣੀਆਂ। ਆਂਦੀ ਆ, ਮੈਂ ਆਖਿਆ ਸੀ ਮੰਮੀ ਨੂੰ ਤੇ ਮੰਮੀ ਆਂਦੀ ਮੈਂ ਸਾਗ ਦੇਣ ਗਈ ਸੀ ਤੇ ਇਹ ਦਵਿੰਦਰ ਆਂਦੀ ਤੂੰ ਰਿਸ਼ਵਤ ਤੇ ਆਈ ਆ ਕਿ ਰਿਸ਼ਵਤ ਲੈਣ ਦੇਣ ਆਈ ਆ, ਵੀ ਜਿੱਦਾਂ ਵੀ ਸਾਨੂੰ ਪੈਲੀ ਦੇਣ ਤਾਂ ਸਾਗ ਲੈ ਕੇ ਆਈ ਆ। ਮੈਂ ਕਿਹਾ ਹਰਿਆ ਘਾਹ ਮੈਂ ਕਿਹੜਾ ਕਦੀ ਵੇਖਿਆ ਨਹੀਂ ਸੀਗਾ।
ਤੇ
ਪਿੰਨੀਆਂ ਤੇ ਸਵਾਦ ਚੀਜ਼ ਹੁੰਦੀ ਆ।
ਤਾਂ ਵੀ ਤੈਨੂੰ ਵੀ ਏਦਾਂ ਨਹੀਂ ਨਾ ਗੱਲ ਕਰਨੀ ਚਾਹੀਦੀ, ਕੋਈ ਢੰਗ ਤਰੀਕਾ ਹੁੰਦਾ ਯਾਰ ਗੱਲ ਕਰਨ ਦਾ। ਇਹ ਥੋੜਾ ਵੀ ਅਗਲੇ ਨੂੰ ਚਾਹ ਦੇ ਪੌੜ ਚੁੱਕ ਕੇ ਪੈ ਜਾਣਾ ਹੁੰਦਾ।
ਤੇ ਗੱਲ ਤੇ ਉਹ ਹੁੰਦੀ ਜਿਹੜੀ ਮੂੰਹ ਤੇ ਹੋਵੇ, ਤੇ ਪਿੱਠ ਪਿੱਛੇ ਤੇ ਥਾਣੇਦਾਰ ਨੂੰ ਵੀ ਗਾਲਾਂ ਕੱਢ ਲਈਦੀਆਂ।
ਕੱਢ ਤੇ ਲਈਦੀਆਂ, ਮੰਨਦਾ, ਥਾਣੇਦਾਰ ਨੂੰ ਵੀ ਗਾਲਾਂ ਕੱਢ ਲਏਂਗੀ ਪਿੱਠ ਪਿੱਛੇ, ਪਰ ਕੋਈ ਤਰੀਕਾ ਹੋਣਾ ਚਾਹੀਦਾ ਗੱਲ ਕਰਨ ਦਾ।
ਠੀਕ, ਜਦੋਂ ਕੋਈ ਥਾਣੇਦਾਰ ਨੂੰ ਕੱਢੂੰਗੀ ਤਾਂ ਵੱਡੇ ਜਿਹੜੇ ਡੀਐਸਪੀ ਆ ਨਾ, ਉਹਨਾਂ ਨੂੰ ਨਹੀਂ ਮੈਂ ਕੱਢਣੀਆਂ।
ਕਾਹਦੇ ਵਾਸਤੇ?
ਥਾਣੇਦਾਰ ਉਹ ਲਾਗੋਂ ਆ ਜਾਂਦੇ ਆ।
ਤੈਨੂੰ ਮਾੜਾ ਕੀ ਉਹਨਾਂ ਨੇ ਆਖਿਆ, ਥਾਣੇਦਾਰ ਨੇ ਜਾਂ ਡੀਐਸਪੀ ਨੇ ਕਿਸੇ ਨੇ ਮਾੜਾ ਆਖਿਆ?
ਗੱਲ ਕੀਤੀ ਆ।
ਗੱਲ ਕੀਤੀ, ਤੂੰ ਛੱਡ ਪਰਾਂ ਉਹਨਾਂ, ਚੱਲ ਛੱਡ ਕਰਾ, ਇਹ ਬੰਨੇ ਨਾ ਜਾ। ਤੇ ਗੱਲ ਇਹ ਆ ਵੀ ਢੰਗ ਤਰੀਕਾ ਹੋਣਾ ਚਾਹੀਦਾ ਬੰਦੇ ਨੂੰ ਗੱਲ ਕਰਨ ਦਾ।
ਪਰ ਮੰਮੀ, ਮੈਂ ਤੇ ਇਹ ਸੋਚਦੀ ਪਈ ਸੀਗੀ, ਕੀ ਪਤਾ ਇਹ ਕਿੰਨਾ ਕੁ ਚਿਰ ਇੱਥੇ ਆ, ਮੁੰਡੇ ਨੇ ਸੱਦ ਹੀ ਲੈਣਾ ਇਹਨਾਂ ਨੂੰ, ਤੇ ਫਿਰ ਬਾਅਦ ਵਿੱਚ ਕਹਿਣਗੇ ਵੀ ਹਾਂ, ਜਦੋਂ ਅਸੀਂ ਆਉਣ ਲੱਗੇ ਸੀਗੇ ਤੇ ਇਹਨਾਂ ਨੇ ਸਾਨੂੰ ਚੀਜ਼ਾਂ ਦੇਣੀਆਂ ਬੰਦ ਕਰ ਦਿੱਤੀਆਂ। ਚੱਲ ਇਹ ਕੀ ਬੋਲਦੇ ਤਾਂ ਰਵਾਂਗੇ ਫਿਰ।
ਬੋਲਦੇ ਕਾਹਦੇ ਰਹਿਣਾ ਵਾ? ਵੇਖੀਂ ਮੁੰਡੇ ਨੇ ਵੀ ਇਹਨਾਂ ਨੂੰ ਧੱਕਾ ਹੀ ਦੇਣਾ ਈ, ਜਿਸ ਤਰ੍ਹਾਂ ਦਾ ਮੁੰਡਾ ਵਾ ਗਾੜੀ।
ਚੱਲ ਮੰਮੀ, ਏਦਾਂ ਤਾਂ ਨਾ ਹੋਵੇ।
ਤੇ ਹੋਰ ਕੀ ਹੋਣਾ ਵਾ? ਉਹ ਤੇ ਦਿਸਣ ਹੀ ਡਿਆ ਵਾ ਸਾਰਿਆਂ ਨੂੰ। ਗੋਪੀ ਪਹੁੰਚ ਗਿਆ ਵਾ? ਜੋਧਾ ਫੋਨ ਫਾਨ ਆਇਆ ਕਿ ਤੂੰ ਕੀਤਾ ਵਾ?
ਨਹੀਂ, ਮੈਂ ਕੀਤਾ ਸੀਗਾ।
ਅੱਛਾ।
ਆ ਤੇ ਉਦੋਂ ਪਹੁੰਚ ਗਏ ਸੀਗੇ ਤੇ ਉਹ ਮਿਲਣ ਡਿਆ ਸੀ ਉਹਦੇ।
ਅੱਛਾ, ਮਿਲਣ ਡਿਆ ਹੈਗਾ। ਤੇ ਕੀ ਆਂਦਾ ਮੁੰਡਾ, ਠੀਕ ਠਾਕ ਆ?
ਆਹੋ, ਉਹ ਤੇ ਕਹਿੰਦੇ ਮੈਂ ਮਿਲਣ ਹੀ ਡਿਆ ਵਾਂ ਤੇ ਕਹਿੰਦੇ ਬੜਾ ਖੁਸ਼ ਹੋਇਆ ਮੈਨੂੰ ਮਿਲ ਕੇ।
ਅੱਛਾ। ਹਾਂ। ਆਏ ਪਿੰਨੀਆਂ ਵੇਖੂਗਾ ਤੇ ਫੇਰ ਖੁਸ਼ ਹੋਊਗਾ।
ਆਹੋ, ਉਹ ਤੇ ਹੋਣਾ ਹੀ ਜਦੋਂ ਖਾਊਗਾ। ਓਦਾਂ ਤੇ ਮੈਂ ਉਹਨੂੰ ਦੱਸਿਆ ਸੀ ਨਾ ਉਹਦੇ ਨੂੰ ਪਹਿਲਾਂ ਹੀ ਫੋਨ ਕਰਕੇ, ਉਹ ਤੇ ਬੜਾ ਖੁਸ਼ ਸੀਗਾ। ਅੱਛਾ। ਤੇ ਕਹਿੰਦਾ, "ਮੰਮਾ, ਮੇਰਾ ਬੜਾ ਹੀ ਜੀ ਕਰਨ ਡਿਆ ਸੀਗਾ ਪਿੰਨੀਆਂ ਖਾਣ ਨੂੰ। ਆਹ ਤੁਸੀਂ ਚੰਗਾ ਹੀ ਕੀਤਾ ਜਿਹੜੀਆਂ ਭੇਜ ਦਿੱਤੀਆਂ ਵਾ।"
ਇਹ ਵੀ ਉਹਨੂੰ ਫੋਨ ਤੇ ਆਖ ਦੇਣਾ ਸੀ ਵੀ ਮੁੰਡਿਆਂ ਨੂੰ ਨਾ ਵਰਤਾ ਦੇ, ਆਪ ਖਾਵੇ।
ਪਰ ਮੰਮੀ, ਉਹਦਾ ਤੁਹਾਨੂੰ ਆਦਤ ਦਾ ਪਤਾ ਤਾਂ ਹੈਗਾ ਹੀ ਆ, ਕੱਲਾ ਤੋਂ ਚੀਜ਼ ਨਹੀਂ ਖਾਂਦਾ ਹੈਗਾ।
ਇਹ ਤਾਂ ਗੱਲ ਠੀਕ ਵਾ, ਲਾਗੇ ਖਾਧੀ ਵੀ ਨਹੀਂ ਗੀ ਜਾਂਦੀ।
ਆਹੋ, ਪੋਤਾ ਤੇ ਤੁਹਾਡਾ ਹੀ ਆ ਨਾ, ਤੁਸੀਂ ਵੀ ਤਾਂ ਆਂਢ ਗੁਆਂਢ ਵੰਡ ਕੇ ਚੀਜ਼ ਫੇਰ ਹੀ ਖਾਂਦੇ ਆ।
ਇਹ ਤੇ ਹੈ ਵਾ। ਤੇ ਇਹ ਨਹੀਂ ਉਹਨੇ ਦੱਸਿਆ ਵੀ ਲੋਕਾਂ ਦੇ ਵੀ ਮਾਵਾਂ ਨੇ ਘੱਲੀਆਂ ਵਾ?
ਆਹੋ, ਕਹਿੰਦਾ ਸੀਗਾ, ਕਹਿੰਦਾ ਭੇਜੀਆਂ ਲਾਗੇ ਮੁੰਡਿਆਂ ਦੇ ਵੀ ਮੰਮੀਆਂ ਤੇ ਦਾਦੀਆਂ ਨੇ ਬਣਾ ਬਣਾ ਕੇ ਭੇਜੀਆਂ ਵਾ, ਪਰ ਕਹਿੰਦਾ ਮੈਨੂੰ ਉਹ ਨੀ ਸਵਾਦ ਲੱਗਦੀਆਂ। ਕਹਿੰਦਾ ਪਤਾ ਨੀ ਉਹ ਵੇਸਣ ਵਿੱਚ ਕੱਚਾ ਜਿਹਾ ਰਹਿਣ ਦਿੰਦੇ ਆ।
ਆਪੋ ਆਪਣੀ ਬਣਾਉਣ ਦਾ ਹੁੰਦਾ ਪੁੱਤ ਹਿਸਾਬ।
ਹਾਂ।
ਅਸੀਂ ਤੇ ਵਿੱਚ ਇੰਨਾ ਕੁਛ ਪਾ ਕੇ ਘਲਾਉਂਦੇ ਆ ਤੇ ਕੀ ਪਤਾ ਉਹਨਾਂ ਨੇ ਕੁਛ ਪਾਇਆ ਵੀ ਆ ਕਿ ਨਹੀਂ ਪਾਇਆ।
ਆਹੋ, ਨਾਲੇ ਆਪਾਂ ਨਾ ਵੇਸਣ ਜ਼ਿਆਦਾ ਭੁੰਨਦੇ ਆ ਨਾ।
ਹਾਂ।
ਹੁਣ ਕਈ ਲੋਕੀ ਉਹ ਵੇਸਣ ਭੁੰਨਦੇ ਹੀ ਨਹੀਂ ਜ਼ਿਆਦਾ।
ਤੈਨੂੰ ਤਾਂ ਨਹੀਂ ਵੀ ਆਪੋ ਆਪਣਾ ਹੱਥ ਹੁੰਦਾ ਤੇ ਤਰੀਕਾ ਹੁੰਦਾ ਵਾ।
ਤਰੀਕਾ ਹੁੰਦਾ, ਆਹੋ।
ਤੇ ਆਪਾਂ ਤੇ ਸ਼ੁਰੂ ਤੋਂ ਬਣਾਉਂਦੇ ਆਏ ਆ, ਸਾਡੀ ਤੇ ਕਦੀ ਕਿਸੇ ਨੇ ਚੀਜ਼ ਨਹੀਂ ਨਿੰਦੀ।
ਹਾਂ।
ਆਹੋ, ਤੇ ਪੋਤੇ ਨੂੰ ਵੀ ਮੇਰੇ ਨੂੰ ਉਹ ਮੇਰੀਆਂ ਹੀ ਸਵਾਦ ਲੱਗਦੀਆਂ।
ਆਹੋ, ਤੇ ਉਹ ਵੀ ਕਹਿੰਦਾ, ਮੈਂ ਵੀ ਸੋਚਣ ਡਿਆ ਸੀਗਾ ਜੇ ਦਾਦੀ ਮੇਰੀਆਂ ਵੀ ਮੈਨੂੰ ਵੀ ਬਣਾ ਕੇ ਭੇਜ ਦੇ ਤੇ ਚੰਗਾ ਹੀ ਆ, ਮੇਰੇ ਤੋਂ ਹੁਣ ਜਾਇਆ ਤੇ ਜਾਣਾ ਨਹੀਂ ਆ।
ਮੈਂ ਤਾਂ ਕਦੋਂ ਦੀ ਸੋਚਣ ਡਈ ਸੀ ਤੇ ਚਲੋ ਬਣ ਗਈਆਂ, ਚਲੋ ਨਿਆਣਿਆਂ ਨੂੰ ਪਹੁੰਚ ਗਈਆਂ ਵਾ।
ਹਾਂ।
ਚੱਲ 10 ਦਿਨ ਖਾ ਲੂਗਾ।
ਆਹੋ।
ਹਾਂ, ਤੇ ਵੇਲਾ ਹੋਣ ਡਿਆ, ਧਾਰਾਂ ਧੂਰਾਂ ਦਾ ਵੇਖ ਲੈਣਾ ਸੀ।
ਆ ਨਹੀਂ, ਉਹ ਮੈਂ ਕੱਢ ਲਿਆਉਣੀ ਆ।
ਹਾਂ।
ਚੱਲ ਬਾਬਾ।
ਇਹ ਨਹੀਂ ਵੀ ਏਦਾਂ ਗੱਲ ਲੂਹ ਕੇ ਅਗਲੇ ਨੂੰ ਰੱਖ ਦੇਣਾ ਹੁੰਦਾ।
ਚੰਗਾ, ਤੁਸੀਂ ਏਦਾਂ ਕਰੋ, ਸਵੇਰੇ ਡੇਅਰੀ ਤੋਂ ਦੁੱਧ ਲੈ ਆਇਓ।
ਤੇ ਤੂੰ ਵੀ, ਮੈਂ ਉਹ ਲੱਗਾ ਤੇਰੇ ਨਾਲ ਗੱਲ ਕਰਦਾ ਵੀ ਤੂੰ ਪਿੰਨੀਆਂ ਤੋਂ ਇੰਨੀ ਔਖੀ ਐ, ਤੂੰ ਘਰੇ ਬਣਾ ਲਾ।
ਆਹੋ, ਤੇ ਤੁਸੀਂ ਜਾਇਓ ਆਪਣਾ ਕੰਮ ਕਰਿਓ ਲਿਮਟ ਦਾ, ਤੇ ਮੈਂ ਬਣਾ ਲੂੰ ਪਿੰਨੀਆਂ। ਨਾ ਨਾ ਬਾਬਾ, ਸੱਚ ਸਾਰੀ ਦਿਹਾੜੀ ਪਿੰਨੀਆਂ ਨੇ ਲੈ ਲੈਣੀ, ਆਖਣ ਡਈ ਮੰਮੀ ਸਵੇਰ ਦੀ ਡਈ ਸੀ ਬਣਾਉਣ ਸਵਖਤੇ ਦੀ ਤੇ 12-1 ਵਜੇ ਬਣੀਆਂ, ਉੱਥੇ ਹਲਵਾਈ ਨੂੰ
ਮੂੰਹ ਚੋਂ ਲਾਲਾਂ ਵੀ ਕਿਰਦੀਆਂ ਵਾ।
ਉਹ ਤੇ ਹੈ ਹੀ।
ਸਾਰਾ ਦਿਨ ਕੰਮ ਦਾ ਵੇਖ ਵੀ ਇਹ ਸਾਰਾ ਦਿਨ ਇਹ ਲੈ ਲੈਣਾ, ਨਾਲ ਗੱਲ ਹਾਂ ਵੀ ਕਰ ਦਿੱਤੀ ਆ।
ਪਰ ਕੋਈ ਗੱਲ ਨਹੀਂ, ਹੁਣ ਜਿੱਥੇ ਇੰਨੇ ਲੱਗਣ ਡਏ, ਮੁੰਡਾ ਮੰਗਣ ਡਿਆ, ਉਹ ਵੀ ਤੇ ਜਰਨ ਡਏ ਆ ਨਾ। ਜੇ 500-700 ਹਲਵਾਈ ਲੈ ਵੀ ਲਊਗਾ ਨਾ, ਉੱਥੋਂ ਦੁੱਧ ਲੈ ਕੇ, ਉੱਥੇ ਸਮਾਨ ਲੈ ਕੇ ਤੇ ਪਿੰਨੀਆਂ ਬਣਵਾ ਕੇ ਲਿਆਇਓ।
ਲਿਮਟ ਮੈਂ ਬਣਾਉਂਗਾ ਬਾਅਦ ਚ, ਪਹਿਲਾਂ ਮੈਂ ਤੇਰਾ ਹੀ ਸਮਾਨ ਦਊਂਗਾ ਉੱਥੇ ਹਲਵਾਈ ਨੂੰ ਦੇ ਕੇ, ਤੇ ਤੈਨੂੰ ਮੈਂ ਪਿੰਨੀਆਂ ਬਣਾ ਕੇ ਪਹਿਲਾਂ ਤੇਰੇ ਪਹੁੰਚਾਊਂਗਾ ਇੱਥੇ, ਤੇ ਫਿਰ ਮੈਂ ਕੋਈ ਨਹੀਂ ਜਾਊਂਗਾ ਕੰਮ ਤੇ।
ਚੰਗਾ ਬਾਬਾ, ਤੈਨੂੰ ਤੇ ਲੜਾਈ ਤੋਂ ਬਗੈਰ ਕੋਈ ਗੱਲ ਨਹੀਂ।
ਇਹ ਤੇ ਲੜਾਈ ਵਾਲੀ ਕਿਹੜੀ ਗੱਲ?
ਹਰ ਇੱਕ ਗੱਲ ਮੇਰੀ ਤੁਸੀਂ ਭੁੰਜੇ ਸੁੱਟਦੇ, ਹਰ ਇੱਕ ਗੱਲ, ਪਰ ਗੱਲ ਮੇਰੀ ਸਾਰੀ ਵਜ਼ਨਦਾਰ ਹੁੰਦੀ ਆ।
ਪਹਿਲਾਂ ਮੇਰੀ ਸੁਣ ਲੈ, ਹੁਣ ਮੇਰੀ ਸੁਣ ਲੈ, ਪਹਿਲਾਂ ਇੱਕ ਵਾਰ ਸੁਣ ਜਾ। ਜਿਹੜਾ ਬੰਦਾ ਆਪਣੇ ਹੱਥੀਂ ਸਮਾਨ ਆਪ ਤਿਆਰ ਕਰੂਗਾ ਉਹ ਚੰਗਾ ਹੁੰਦਾ ਕਿ ਜਿਹੜਾ ਹਲਵਾਈ ਦਾ ਸਮਾਨ ਉਹ ਤਿਆਰ ਚੰਗਾ ਹੋਊਗਾ? ਵੇ ਹੁਣ ਸੁਣੀ ਵੀ ਨਹੀਂ ਗੱਲ, ਤੁਰ ਪਈ ਵਲੇਟ ਕੇ ਕੰਨ, ਗੱਲਾਂ ਮਾਰਦੀ ਫਿਰਦੀ ਆ।